ਵਾਲੇ ਤੇ ਮਾਰ। ਆਹ ਚੀਜ਼ ਚੈੱਕ ਕਰਿਆ ਕਰੋ ਬਾਈ। ਤੁਸੀਂ ਕਿਤੇ ਵੀ ਗਏ ਹੋਗੇ, ਅੱਜ ਕੱਲ ਕੀ ਚੱਲ ਰਿਹਾ ਵੀ ਜਾਂ ਤਾਂ ਰੰਗ ਮਾਰ ਦਿੰਦੇ ਜਾਂ ਮਾਰ ਦਿੰਦੇ ਨੇ ਪਾਲਿਸ਼ ਹਨਾ, ਉਹ ਬਾਅਦ ਵਿੱਚ ਆਪਾਂ ਆਊਟਡੋਰ ਲਵਾ ਲਿਆ, ਕੁਛ ਕੁ ਟਾਈਮ ਬਾਅਦ ਕੀ ਕਹਿੰਦੇ ਨੇ, ਤੁਸੀਂ ਕਹਿ ਦੋਗੇ ਬਾਹਰ ਕਿ ਤੁਸੀਂ ਚਾਰ ਜਗ੍ਹਾ ਤੇ ਪਹਿਲਾਂ ਜਾ ਕੇ ਫੇਰ ਆਓ ਹਨਾ ਜੀ।
ਫੇਰ ਆਓ।
ਆਪਣੇ ਕੋਲ ਤਾਂ ਸਿੱਧੀ ਜੀ ਗੱਲ ਹੈ, ਪਹਿਲਾਂ ਘੁੰਮ ਫਿਰੋ, ਤਸੱਲੀ ਕਰੋ ਚੀਜ਼ਾਂ ਦੀ, ਕੁਆਲਿਟੀ ਦੀ ਤੇ ਰੇਟ।
ਬਿਲਕੁਲ ਬਿਲਕੁਲ।
ਸਭ ਤੋਂ ਵੱਡੀ ਚੀਜ਼ ਹੈ ਰੇਟ, ਬਾਕੀਆਂ ਨਾਲੋਂ ਤਾਂ ਵੀਰੇ ਫਰਕ ਹੈਗੀ। ਵੇਟ ਆਈਡੀਆ
ਇਹਦਾ ਫੁੱਟ ਦੇ ਵਿੱਚ ਸੱਤ ਕਿਲੋ ਵਜਨ ਹੁੰਦਾ ਹੈ।
ਇੱਕ ਫੁੱਟ 'ਚ ਸੱਤ ਕਿਲੋ, ਠੀਕ ਹੈ, ਕਾਫੀ ਜ਼ਿਆਦਾ ਹੋ ਗਿਆ ਨਾ ਇਸ ਹਿਸਾਬ ਨਾਲ ਤਾਂ।
ਇਹ ਅੱਠ ਫੁੱਟ ਦਾ ਪੀਸ ਹੋ ਗਿਆ।
ਅੱਠ ਫੁੱਟ ਦਾ ਪੀਸ ਹੋ ਗਿਆ,
ਹਾਂਜੀ, ਐਂ ਲਾ ਲਓ ਛਪੰਜਾ ਫੁੱਟ, ਛਪੰਜਾ ਕਿਲੋ ਵਜਨ ਹੋ ਗਿਆ
ਛਪੰਜਾ ਕਿਲੋ ਵਜਨ ਹੋ ਗਿਆ ਨਾ ਇੱਕ ਆਮ ਬੰਦੇ ਜਾਨਾ।
ਆਮ ਬੰਦੇ ਜੀ।
ਅਨਬ੍ਰੇਕੇਬਲ ਟਾਇਲ ਮਿਲੂ ਆਪਣੇ ਕੋਲੇ।
ਲੱਕਾਂ ਤੋੜ ਕੇ ਦਿਖਾਓ ਸਾਡੀ ਟਾਇਲ ਹੈ, ਸਾਡੀ ਟਾਇਲ ਤੋੜ ਕੇ ਦਿਖਾਓ। ਹੁਣ ਕਹੋਗੇ ਵੀ ਟਾਇਲਾਂ ਤੋੜ ਕੇ ਦਿਖਾ ਦਿਓ, ਆਪਾਂ ਲਾਈਵ ਡੈਮੋ ਕਰ।
ਵੀ ਇਹਦੇ ਉੱਤੇ ਜਿਵੇਂ ਮਰਜ਼ੀ ਚੜੀ ਜਾਵੇ।
ਮੈਂ ਤਾਂ ਤੋੜ ਕੇ ਦੇਖੂੰਗਾ ਬਾਈ, ਤੋੜਦਾ ਜੈਸੇ ਜੇ ਟੁੱਟਦੇ ਆ ਤੋੜਦੇ ਹੈ, ਟੁੱਟੀ ਨਹੀਂ ਬਾਈ।
ਦੇਖ ਲਓ, ਟੁੱਟਦੀ ਹੈ ਜੋ ਤੋੜੋ। ਹਾਂ,
ਇਹ ਡੈਮੋ ਨਹੀਂ ਕਰਦੇ ਆਪਾਂ, ਇੱਕ ਲੋਕ ਕਰਦੇ ਹੋਣੇ ਬਾਈ। ਮੈਂ ਪੁੱਠਾ ਥੋੜਾ ਜਿਹਾ, ਮੈਂ ਆਪਦੇ ਹਿਸਾਬ ਨਾਲ ਕਰੂੰਗਾ।
ਕਰੋ ਕਰੋ,
ਮੈਂ ਤਾਂ ਬਾਈ ਹੋਰਾਂ ਦੋ ਇੱਟਾਂ ਮੰਗਾ ਲਈਆਂ ਆ ਤੁਹਾਡੇ ਸਾਹਮਣੇ, ਉਰੇ ਵਿਚਾਲੇ ਗੈਪ 'ਚ ਕੁਛ ਨਹੀਂ ਹੈਗਾ ਨਾ। ਬਾਈ ਕਹਿੰਦਾ ਟਰਾਲੀ ਚਾੜ ਦੋ, ਆਪਾਂ ਤਾਂ ਬੰਦਾ ਚਾੜਾਂਗੇ। ਬਾਈ ਰੱਖਤੀ ਹੁਣ ਬਾਈ ਮੈਂ ਚੜਾਂ, ਤੁਹਾਡਾ ਬੰਦਾ ਚਾੜਾਂ।
ਰੱਖ ਜਿਵੇਂ ਮਰਜ਼ੀ,
ਮੇਰੇ 'ਚ ਥੋੜਾ ਵਜਨ ਠੀਕ ਲੱਗ ਰਿਹਾ ਨਾ, ਤੇ ਮੈਂ ਦੇਖਦਾ ਪਹਿਲਾਂ ਚੜ ਕੇ ਬਾਈ, ਠੀਕ ਹੈ। ਲੈ ਬਾਈ, ਤੁਸੀਂ ਕਹੋਗੇ ਦੂਜਾ ਪੈਰ ਨਾਲ ਲੱਤ ਹੋਵੇ, ਹਾਂ ਇੱਕ ਲੱਤ ਕੁਝ ਵੀ ਆਪਦਾ ਮਟੀਰੀਅਲ ਲੈਣੇ।
ਇੱਕ ਲੱਤ ਤੇ ਨਾਲੇ।
ਹੁਣ ਇਹਦੀ ਚੌੜਾਈ ਕਰੋ ਚੈੱਕ ਬਾਈ, ਇਹ ਚੀਜ਼ ਸਭ ਤੋਂ ਜ਼ਿਆਦਾ ਮੇਨ ਹੈ ਹਨਾ, ਦੇਖਿਆ ਜਾਵੇ ਜੇ ਇਹਦੇ ਵਿੱਚ।
ਬਿਲਕੁਲ ਜੀ ਬਿਲਕੁਲ।
ਮੈਂ ਕਹਿੰਦਾ ਬਾਈ ਆਹੀ ਚੀਜ਼ਾਂ ਨੇ। ਦੇਖੀ ਭਰਾ, ਮੈਨੂੰ ਲੱਗਦਾ ਖਿੰਡੂ ਯਾਰ ਇਹ ਹੈਂ।
ਐ ਕਿਵੇਂ ਖਿੰਡ ਜੂ।
ਲੈ ਕਹਿੰਦਾ ਬਾਈ, ਕਹਿੰਦਾ ਐਵੇਂ ਕਿਵੇਂ ਛੱਡ ਦੇ ਬਾਈ, ਪਿੱਛੇ ਰਹਿ। ਮਤਲਬ ਐਜ਼ ਅ ਡੈਮੋ ਪੀਸ ਨੇ, ਤੁਸੀਂ ਆਹ ਚੈੱਕ ਕਰ ਲਓ।
ਪੀਸ ਲੱਗੇ ਵੇ ਆ, ਡੈਮੋ ਪੀਸ ਨੇ।
ਤੇ ਇਹਦੇ ਉੱਤੇ ਬਾਈ ਆਹ ਇਹ ਪੱਥਰੀ ਹੈ ਵੀ, ਓਕੇ ਬਾਈ।
ਇਹ ਇੰਪੋਰਟਡ ਆਈਟਮ ਹੈ ਜੀ,
ਆਹ ਬੜੀ ਯਾਰ ਯੂਨੀਕ ਜੀ ਹੈ ਨਾ, ਬਿਲਕੁਲ ਡਿਫਰੈਂਟ ਜੀ ਆ ਬਾਈ, ਉੱਭਰਿਆ ਹੋਇਆ ਪਾਰਟ ਆ ਜਿਵੇਂ।
ਨਹੀਂ ਕੋਈ ਮਿਸਤਰੀ ਦੀ ਲੇਬਰ ਨਹੀਂ।
ਸਭ ਤੋਂ ਵੱਡੀ ਗੱਲ ਆ ਵੀਰੇ, ਇਹਨੇ ਕੱਟ ਕੇ ਲਾਉਂਦੇ ਨੇਗੇ, ਅਗਲਾ ਕੱਟਿਆ ਕਟਾਇਆ ਸੈੱਟ।
ਹਾਂਜੀ ਹਾਂਜੀ, ਇਹ ਕੱਟਿਆ ਕਟਾਇਆ ਸੈੱਟ ਆਉਂਦਾ,
ਅੱਛਾ, ਇਹਦੇ ਵਿੱਚ ਜਿਹੜੀ ਚੌੜਾਈ ਵਗੈਰਾ ਹੈਗੀ ਉਹ ਅਲੱਗ-ਅਲੱਗ।
ਸੇਮ ਹੁੰਦੀ ਹੈ ਫੁੱਟ।
ਸਾਰੇ ਭਰਾਵਾਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਪੰਜਾਬ ਦਾ ਸਭ ਤੋਂ ਵੱਡਾ ਮਾਰਬਲ ਸਟੋਰ ਤੁਸੀਂ ਕਹਿ ਸਕਦੇ ਹੋ। ਜਿੰਨੇ ਆਪਣੇ ਭਰਾ ਵੀਡੀਓ ਦੇਖ ਰਹੇ ਆ, ਜੇ ਤੁਸੀਂ ਆਪਣੇ ਘਰਾਂ ਦੇ ਵਿੱਚ ਕੋਈ ਮਾਰਬਲ ਦਾ ਕੰਮ ਕਰਾਉਣਾ, ਪੱਥਰ ਲੈਣਾ ਜਾਂ ਆਪਾਂ ਕਹਦੇ ਕਿ ਟਾਈਲਾਂ, ਤੇ ਹੋਲਸੇਲ ਰੇਟ ਦੇ ਵਿੱਚੋਂ ਕਿੱਥੋਂ ਮਿਲਣਗੀਆਂ, ਤੇ ਤੁਸੀਂ ਆ ਪੂਰਾ ਦਾ ਪੂਰਾ ਗਡਾਊਨ ਚੈੱਕ ਕਰ ਸਕਦੇ ਹੋ ਜੀ। ਜਿੰਨੇ ਵੀ ਭਰਾ ਦੇਖ ਰਹੇ ਆ, ਕਿੱਥੇ ਆਣਾ ਪਊਗਾ, ਕੀ ਰੇਟ ਪ੍ਰਾਈਸ ਹੈ, ਕੀ ਕੁਆਲਿਟੀ ਰਹੂਗੀ, A to Z ਜਾਣਕਾਰੀ ਆਪਾਂ ਤੁਹਾਨੂੰ ਆਹ ਵੀਡੀਓ 'ਚ ਪ੍ਰੋਵਾਈਡ ਕਰਾਵਾਂਗੇ। ਭਰਾ ਨਾਲ ਮਿਲਦੇ ਆ, ਪੂਰੀ ਕਰਾਂਗੇ ਗੱਲਬਾਤ ਤੇ ਹਰ ਤਰ੍ਹਾਂ ਦੀ ਤੁਹਾਨੂੰ ਆਈਟਮ ਮਿਲ ਜੂਗੀ। ਅੱਜ ਕੱਲ੍ਹ ਬੜਾ ਮਸ਼ਹੂਰ ਚੱਲ ਰਿਹਾ, ਕਹਿੰਦੇ ਬਈ ਸਾਊਥ ਦਾ ਜਿਹੜਾ ਪੱਥਰ ਹੈ ਉਹ ਕਿੱਥੋਂ ਮਿਲਦਾ ਤੇ ਉਹਦੇ ਵਿੱਚ ਕੁਆਲਿਟੀ ਤੇ ਵੈਰਾਈਟੀ ਕੀ ਹੁੰਦੀ ਹੈ, ਇੱਥੇ ਤੁਹਾਨੂੰ ਉਹ ਵੀ ਮਿਲ ਜਾਣਗੇ। ਬਾਕੀ ਵੀਰੇ ਕੰਧਾਂ ਤੇ ਲਾਉਣ ਵਾਲਾ ਕਹਿ ਲਓ ਤੁਸੀਂ, ਛੱਤਾਂ ਤੇ ਲਾਉਣ ਵਾਲਾ ਪੱਥਰ, ਟਾਈਲਾਂ ਦਾ ਆਪਾਂ ਨਾਰਮਲ ਆਪ ਦੇਖ ਦੇਖਦੇ ਹਾਂ। ਬਾਕੀ ਜਿੰਨੇ ਭਰਾ ਦੇਖ ਰਹੇ ਨੇ, ਬਾਈ ਨਾਲ ਇੰਟਰੋਡਿਊਸ ਵੀ ਕਰਦੇ ਹਾਂ। ਆਜੋ ਵੀਰੇ।
ਤੇ ਭਰਾ ਹੋਰਾਂ ਦਾ ਕੰਮ ਇੱਕ ਆ। ਭਰਾ ਪਤਾ ਕੀ ਹਾਲ ਚਾਲ ਆ? ਥੋੜਾ ਜਿਹਾ ਮਾਈਕ ਵੀਰੇ ਉੱਪਰ ਕਰ ਲਓ। ਆਜੋ ਵੀਰੇ, ਤੁਸੀਂ ਵੀ ਆਜੋ ਇੱਕ ਵਾਰੀ। ਤੇ ਆਪਣੇ ਆ ਦੋਨਾਂ ਭਰਾਵਾਂ ਦਾ ਉਰੇ ਕੰਮ ਹੈ। ਤੇ ਵੀਰੇ welcome ਆਪਣੇ ਚੈਨਲ ਤੇ ਪਹਿਲਾਂ ਤਾਂ।
Thank you ਵੀਰੇ, ਕੀ ਹਾਲ ਨੇ?
ਵਧੀਆ ਵਧੀਆ। ਇੱਕ ਆਪਣੇ ਜਿੰਨੇ ਭਰਾ ਦੇਖ ਰਹੇ ਨੇਗੇ ਵੀਰ, ਕਿੱਥੇ ਪਹੁੰਚਣਾ ਪਊਗਾ ਆਪਾਂ ਨੂੰ?
ਕ੍ਰਿਸ਼ਨਾ ਮਾਰਬਲ, ਤਪਾ ਮੰਡੀ, ਆਲੀਕੇ ਰੋਡ।
ਤਪਾ ਮੰਡੀ ਆਲੀਕੇ ਰੋਡ ਹੈ, ਠੀਕ ਹੈ, ਕ੍ਰਿਸ਼ਨਾ ਮਾਰਬਲ ਦੇ ਨਾਮ ਤੇ ਹਨਾ ਵੀਰੇ।
ਬਿਲਕੁਲ ਬਿਲਕੁਲ।
ਜੇ ਗੱਲ ਕਰੀਏ ਵੀਰੇ, ਆਪਣੇ ਕੋਲ ਵੈਰਾਈਟੀ ਦੇਖੋ ਘਰਾਂ ਦੇ ਵਿੱਚ ਵੈਸੇ ਤਾਂ ਮਾਰਬਲ ਬਹੁਤ ਥਾਵੇਂ ਲੱਗਦਾ ਹੁੰਦਾ ਨਾ, ਅਲੱਗ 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 ਅਲੱਗ। ਤੇ ਆਪਣੀ ਸਭ ਤੋਂ ਪਹਿਲਾਂ ਭਰਾ ਹੋਰੀ ਕਹਿੰਦੇ ਨੇ ਕਿ ਤੁਹਾਡੀ ਜ਼ਿੰਮੇਵਾਰੀ ਕੀ ਰਹੂਗੀ ਵੀਰੇ ਕੁਆਲਿਟੀ ਵਾਈਜ਼
ਜਿਹੜੀ ਚੀਜ਼ ਦੱਸਾਂਗੇ ਉਹੀ ਚੀਜ਼ ਤੁਹਾਡੇ ਕੋਲ ਪਹੁੰਚੂਗੀ।
ਨਿਕਲੂਗੀ, ਕਿਉਂਕਿ ਅੱਜ ਕੱਲ ਮਾਰਕੀਟ 'ਚ ਥੋੜਾ ਜਿਹਾ ਚੱਲ ਰਿਹਾ ਹੈ ਹਨਾ,
ਬਿਲਕੁਲ। ਤਾਂ ਹੀ ਇਹ ਚੀਜ਼ ਦੱਸਣ ਦਾ ਸਾਡਾ ਮਕਸਦ ਹੈ ਵੀ ਜਿਹੜੀ ਚੀਜ਼ ਦਿਖਾਵਾਂਗੇ, ਬੋਲਾਂਗੇ, ਉਹੀ ਚੀਜ਼ ਤੁਹਾਡੇ ਤੱਕ ਪਹੁੰਚੂਗੀ।
ਹਾਂ ਉਹੀ ਚੀਜ਼ ਹੋਊਗੀ। ਬਾਕੀ ਵੀਰੇ ਹੁਣ ਆਪਾਂ ਤੁਹਾਨੂੰ ਕੱਲੀ ਕੱਲੀ ਚੀਜ਼ ਦਿਖਾਉਂਦੇ ਹੈਗੇ ਮਾਰਬਲ ਦੇ ਵਿੱਚ, ਟਾਈਲਾਂ ਦੇ ਵਿੱਚ, ਮਤਲਬ ਹਰ ਤਰ੍ਹਾਂ ਦੇ ਆਪਣੇ ਕੋਲ ਵੈਰਾਈਟੀ ਅਵੇਲੇਬਲ ਹੈ, ਹਰ ਤਰ੍ਹਾਂ ਦੀ ਚੀਜ਼ ਮਿਲ ਜੂਗੀ ਹਨਾ ਜੀ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਲੈ ਆਜੋ ਬਈ, ਜਿੰਨੇ ਭਰਾ ਦੇਖ ਰਹੇ ਨੇ ਕਿ ਇੱਕ ਵਾਰੀ ਤੁਹਾਨੂੰ ਸਟੈਪ ਬਾय ਸਟੈਪ ਆਪਾਂ ਸਾਰੀ ਜਾਣਕਾਰੀ ਦਵਾਂਗੇ। ਆਜੋ ਜੀ। ਜੀ ਗੱਲ ਕਰੀਏ ਸਟਾਰਟਿੰਗ ਦੇ ਵਿੱਚ ਹਨਾ, ਘਰਾਂ ਦੇ ਵਿੱਚ ਆਪਾਂ ਆਊਟਡੋਰ ਦੇ ਵਿੱਚ ਸਭ ਤੋਂ ਜ਼ਿਆਦਾ ਚੀਜ਼ ਵਰਤਦੇ ਹੁੰਦੇ ਹੈਗੇ ਆ ਪੱਥਰ ਆਪਾਂ ਹਨਾ, ਗ੍ਰੇਨਾਈਟ।
ਗ੍ਰੇਨਾਈਟ ਜੀ, ਹਾਂਜੀ।
ਇਹਦੇ ਵਿੱਚ ਆਪਣੇ ਕੋਲ ਦੋ ਤਰ੍ਹਾਂ ਦੀ ਵੈਰਾਈਟੀ ਆਉਂਦੀ ਹੁੰਦੀ, ਇੱਕ ਤਾਂ ਕਹਿੰਦੇ ਨੇ ਕਿ ਸਾਊਥ ਦੀ, ਇੱਕ ਕਹਿੰਦੇ ਨੇ ਰਾਜਸਥਾਨੀ।
ਬਿਲਕੁਲ
ਰਾਜਸਥਾਨੀ ਨਾਰਮਲੀ ਘਰਾਂ ਦੇ ਵਿੱਚ ਸਾਰਿਆਂ ਨੂੰ ਪਤਾ ਹੀ ਹੈ, ਜਾਂ ਨੱਬੇ ਪਰਸੈਂਟ ਲਾ ਲਓ ਆਪਣੇ ਪੰਜਾਬ 'ਚ ਸਾਰਿਆਂ ਨੂੰ ਪਤਾ।
ਪਤਾ।
ਜਦੋਂ ਸਾਊਥ ਦੀ ਗੱਲ ਤੁਰਦੀ ਹੈ ਥੋੜ੍ਹੀ ਬਹੁਤ, ਉਹ ਕਿਤੇ ਨਾ ਕਿਤੇ ਕਹਿੰਦੇ ਨੇ ਕਿ ਯਾਰ ਸਾਊਥ ਦਾ ਵੀ ਗ੍ਰੇਨਾਈਟ ਆਉਂਦਾ,
ਬਿਲਕੁਲ ਜੀ, ਉਹ ਸਾਊਥ ਦਾ ਥੋੜ੍ਹਾ ਜਿਹਾ ਮਹਿੰਗਾ ਆ ਜਾਂਦਾ ਇਹਦੇ ਨਾਲੋਂ।
ਮਹਿੰਗਾ ਆ ਜਾਂਦਾ।
ਹਾਂਜੀ, ਉਹ ਹਰ ਇੱਕ ਬੰਦਾ ਮਤਲਬ ਕਹਿ ਦਿੰਦਾ ਵੀ ਇੰਨੀ ਉੱਚੀ ਰੇਂਜ ਦੇ ਵਿੱਚ ਨਹੀਂ ਲਗਾਉਣਾ, ਤਾਂ ਉਹਨਾਂ ਵਾਸਤੇ ਆਪਾਂ ਰਾਜਸਥਾਨ ਦੇ ਵਿੱਚ ਹੀ ਸਾਊਥ ਦੀ ਕੁਆਲਿਟੀ ਲੈ ਕੇ ਆਏ ਹਾਂ।
ਅੱਛਾ, ਇਹ ਚੀਜ਼ਾਂ ਵੀ ਹੁੰਦੀਆਂ ਨੇ ਕੁਛ।
ਬਿਲਕੁਲ ਜੀ, ਬਿਲਕੁਲ।
ਜੇ ਦਿਖਾਉਂਗੇ ਕਿਹੜੀ ਕਿਹੜੀ ਵੈਰਾਈਟੀ ਆਪਣੇ ਕੋਲ ਜੇ ਆਪਾਂ ਗੱਲ ਕਰੀਏ?
ਜਿਵੇਂ ਬਲੈਕ ਦੇ ਵਿੱਚ ਆਪਣੇ ਕੋਲ ਐਂ ਲਗਾ ਲਓ ਤੁਸੀਂ ਪੈਂਹਠ ਸੱਤਰ ਰੁਪਏ ਤੋਂ ਸ਼ੁਰੂ ਹੋ ਕੇ ਜਿਹੇ ਜਿਹਾ ਮਰਜ਼ੀ ਗ੍ਰੇਨਾਈਟ ਲੈ ਲਓ ਤੁਸੀਂ। ਜ
ਪੈਂਹਠ ਜਾਂ ਸੱਤਰ ਰੁਪਏ ਤੋਂ ਸਟਾਰਟਿੰਗ, ਬਾਕੀ ਅਪਗ੍ਰੇਡ ਜਿਵੇਂ ਜਿਵੇਂ ਕੁਆਲਿਟੀ ਵਾਈਜ਼ ਹੋ ਜਾਊਗਾ ਹਨਾ।
ਬਿਲਕੁਲ ਜੀ, ਬਿਲਕੁਲ। ਜਿਹੇ ਜਿਹਾ ਮਰਜ਼ੀ, ਹਾਂਜੀ ਹਾਂਜੀ, ਬਿਲਕੁਲ ਨੈਚੁਰਲ, ਨਾ ਉਹਦਾ ਰੰਗ ਫਿੱਟੇ, ਨਾ ਉਹਦਾ ਕੋਈ ਦਿੱਕਤ ਆਵੇ।
ਸਭ ਤੋਂ ਵੱਡੀ ਚੀਜ਼ ਆ, ਮੈਂ ਬਾਈ ਨੂੰ ਸਵਾਲ ਵੀ ਲੱਗਿਆ ਸੀ ਪੁੱਛਣਾ, ਅੱਜ ਕੱਲ੍ਹ ਵੀਰੇ ਹੈਗਾ ਵੀ ਇਹ ਚੱਲ ਵੀ ਰਿਹਾ ਹੈਗਾ। ਜੇ ਆਪਾਂ ਗੱਲ ਕਰੀਏ ਕਿ ਸਭ ਤੋਂ ਪਹਿਲਾਂ ਤਾਂ ਟੈਸਟਿੰਗ ਕਿਵੇਂ ਕੀਤੀ ਜਾਂਦੀ ਹੈ ਉਹ ਗ੍ਰੇਨਾਈਟ ਦੀ।
ਆ ਜਾਓ ਜੀ।
ਲੈ ਬਾਈ ਲਵੇ ਆਜੋ ਜਿੰਨੇ ਭਰਾ ਦੇਖ ਰਹੇ ਨੇ, ਅੱਜ ਤੁਹਾਨੂੰ ਆਪਾਂ ਇੱਕ ਲਾਈਵ ਪ੍ਰੂਫ ਵੀ ਦਿਖਾ ਦਾਂਗੇ ਵੀਰੇ, ਚਾਹੇ ਆਪਣੇ ਕੋਲੋਂ ਲੈ ਲਓ ਚਾਹੇ ਕਿਤੋਂ ਹੋਰ ਲੈ ਲਓ ਹਨਾ। ਆਪਣੇ ਭਰਾ ਨੂੰ ਇੱਕ ਚੀਜ਼ ਦੀ ਹੋਰ ਤਸੱਲੀ ਹੋ ਜੂਗੀ।
ਬਿਲਕੁਲ ਜੀ, ਬਿਲਕੁਲ।
ਅੱਜ ਕੱਲ੍ਹ ਇੱਕ ਇੱਕ ਮਿੰਟ ਵੀਰੇ,
ਪਹਿਲਾਂ ਫਰੰਟ ਦੇਖੋ, ਪਹਿਲਾਂ ਫਰੰਟ ਦੇਖੋ, ਪਿੱਛੋਂ ਵੀ ਸੇਮ ਆਈਟਮ ਨਿਕਲੂਗੀ।
ਲੈ ਬਾਈ ਆ ਚੈੱਕ ਕਰ ਲਓ ਦੋਨੋਂ ਪਾਸੇ ਪਹਿਲਾਂ ਤਾਂ ਇੱਕ ਵਾਰੀ। ਲੈ ਹੁਣ ਇਹ ਤੁਹਾਨੂੰ ਦੇਖਣ ਨੂੰ ਚਿੱਟਾ ਜਿਹਾ ਲੱਗ ਰਿਹਾ ਨਾ ਵੀਰੇ। ਲੈ ਬਾਈ ਇਹ ਤੇ ਮਾਰੀ ਬਾਈ, ਇੱਧਰਲੇ ਤੇ ਇੱਧਰਲੇ ਤੇ ਭਰਾ, ਆਹ ਵਾਲੇ ਤੇ ਮਾਰ। ਆਹ ਚੀਜ਼ ਚੈੱਕ ਕਰਿਆ ਕਰੋ ਬਾਈ, ਤੁਸੀਂ ਕਿਤੇ ਵੀ ਗਏ ਹੋਗੇ ਅੱਜ ਕੱਲ੍ਹ ਕੀ ਚੱਲ ਰਿਹਾ ਵੀ ਜਾਂ ਤਾਂ ਰੰਗ ਮਾਰ ਦਿੰਦੇ ਜਾਂ ਮਾਰ ਦਿੰਦੇ ਨੇ ਪਾਲਿਸ਼ ਹਨਾ, ਉਹ ਬਾਅਦ ਵਿੱਚ ਆਪਾਂ ਆਊਟਡੋਰ ਲਵਾ ਲਿਆ, ਕੁਛ ਕੁ ਟਾਈਮ ਬਾਅਦ ਕੀ ਕਹਿੰਦੇ ਨੇ ਤੁਸੀਂ ਕਹਿ ਦੋਗੇ ਬਾਹਰ ਕਿ ਸਾਡਾ ਪੱਥਰ ਤਾਂ ਵੀਰੇ ਫਿੱਕਾ ਪੈ ਗਿਆ, ਤਾਂ ਵੀਰੇ ਇਸ ਤਰੀਕੇ ਨਾਲ ਚੈੱਕ ਕਰ ਸਕਦਾ ਬੰਦਾ ਆਪਣਾ ਭਰਾ ਹਨਾ।
ਬਿਲਕੁਲ ਜੀ, ਬਿਲਕੁਲ।
ਲਓ ਬਈ, ਅੱਛਾ ਇਹਦੇ ਵਿੱਚ ਕਲਰ ਆਪਸ਼ਨ ਆਪਣੇ ਕੋਲ ਕਿੰਨੇ ਅਵੇਲੇਬਲ ਹੋ ਜਾਣਗੇ ਇਹਦੇ ਵਿੱਚ?
ਆਪਣੇ ਕੋਲ ਵੀਹ ਤੋਂ ਪੱਚੀ ਕਲਰ ਮਿਲ ਜਾਣਗੇ ਜੀ ਤੁਹਾਨੂੰ।
ਵੀਹ ਤੋਂ ਪੱਚੀ ਕਲਰ ਕੱਲਾ ਵੀਰੇ ਮਾਰਬਲ ਦੇ ਵਿੱਚ ਮਿਲ ਜੂਗਾ।
ਹਾਂਜੀ ਹਾਂਜੀ ਹਾਂਜੀ।
ਜੇ ਗੱਲ ਕਰਦੇ ਹੋ ਕਲਰ ਕਿਹੜੇ ਕਿਹੜੇ ਨੇ, ਬਲੈਕ ਆਪਾਂ ਤੁਹਾਨੂੰ ਦਿਖਾਤਾ, ਇਸ ਤੋਂ ਇਲਾਵਾ ਵੀਰੇ
ਇਸ ਤੋਂ ਇਲਾਵਾ ਜੀ ਆਹ ਬਰਾਊਨ ਸ਼ੇਡ ਓਸ਼ੀਅਨ ਬਲੂ ਜੀ।
ਓਕੇ, ਆਹ ਉਹ ਬਰਾਊਨ ਸ਼ੇਡ ਆ ਗਿਆ ਜਿਹੜਾ ਸਾਹਮਣੇ ਪਿਆ ਤੁਹਾਡੇ, ਤੇ ਇੱਕ ਆ ਵੀ ਆ ਗਿਆ ਨਾ ਇੱਧਰਲੇ ਪਾਸੇ ਜਿਹੜੇ ਪਏ ਨੇ ਆਪਣੇ ਕੋਲ।
ਹਾਂਜੀ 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 ਹਾਂਜੀ।
ਲਓ ਜੀ, ਆਜੋ ਜਿੰਨੇ ਭਰਾ ਦੇਖ ਰਹੇ ਨੇਗੇ। ਇਹਦਾ ਵੀਰੇ ਥੋੜਾ ਜਿਹਾ ਇਹ ਬਲੈਕ ਹੈ ਕੀ ਇਹ?
ਇਹ ਇਹ ਲੈਦਰ ਦੇ ਵਿੱਚ ਹੈ ਜੀ, ਜਿਵੇਂ ਆਪਾਂ ਚਮੜਾ ਨਹੀਂ ਕਹਿ ਦਿੰਦੇ,
ਅੱਛਾ, ਮੈਟ ਬਲੈਕ।
Matte black.
ਲੈ ਬਈ, ਆਹ ਚੀਜ਼ਾਂ ਵੀ ਆ ਗਈਆਂ ਯਾਰ। ਆਹ ਦੇਖੋ ਬਾਈ, ਕਰੋ ਚੈੱਕ ਬਾਈ ਇੱਕ ਵਾਰੀ। ਲੈ ਮਤਲਬ ਬੰਦਾ ਆਊਗਾ ਪਹਿਲਾਂ ਉਹਦੀ ਤਸੱਲੀ ਕਰੂਗਾ ਹਨਾ। ਇੱਕ ਚੈਲੰਜ ਫਿਰ ਹੋਰ ਦਿਓ ਵੀਰੇ ਆਪਾਂ। ਤੁਸੀਂ ਕਿਹਾ ਪੈਂਹਠ ਸੱਤਰ, ਵੈਸੇ ਮਾਰਕੀਟ 'ਚ ਹੈ ਹੀ ਨਹੀਂ ਰੇਟ ਇਹ।
ਮਿਲਦੇ ਆ ਜੀ ਉਹ ਜਿਹੜੇ ਕਨਵਰਟਡ ਹੁੰਦੇ ਨੇ, ਜਿਨ੍ਹਾਂ ਦਾ ਰੰਗ ਰੁੰਗ ਫਿੱਟ ਜਾਂਦਾ, ਉਹ ਅਗਲਾ ਕਹਿ ਕੇ ਦੇਈ ਜਾਂਦਾ, ਪਰ ਜਿਹੜੀ ਚੀਜ਼ ਦੱਸਾਂਗੇ ਉਹੀ ਚੀਜ਼ ਦੇਵਾਂਗੇ ਤੁਹਾਨੂੰ।
ਹੂੰ ਹਾਂਜੀ, ਓਕੇ।
ਲੈਣਾ ਨਾ ਲੈਣਾ ਅਗਲੇ ਦੀ ਇੱਛਾ ਹੁੰਦੀ ਹੈ।
ਉਹ ਤਾਂ ਇੱਕ ਚੀਜ਼ ਮੈਂ ਤੁਹਾਨੂੰ ਹੋਰ ਕਹਿ ਦਿੰਦਾ, ਪਹਿਲਾਂ ਨਾ ਜਦੋਂ ਵੀ ਤੁਸੀਂ ਦੇਖੋ ਘਰ ਆਪਾਂ ਬਣਾਉਂਦੇ ਹੁੰਦੇ ਹੈਗੇ, ਬਹੁਤ ਭਰਾ ਤਾਂ ਕਹਿੰਦੇ ਨੇ ਕਿ ਇੱਕ ਵਾਰੀ ਬਣਦਾ ਵੀਰੇ ਘਰ ਹਨਾ, ਤਸੱਲੀ ਵਾਲਾ ਆਪਦੇ।
ਬਿਲਕੁਲ ਬਿਲਕੁਲ।
ਮੈਂ ਕਹਿੰਦਾ ਬਾਈ ਤੁਸੀਂ ਚਾਰ ਜਗ੍ਹਾ ਤੇ ਪਹਿਲਾਂ ਜਾ ਕੇ ਫੇਰ ਆਓ ਹਨਾ ਜੀ ਆਪਣੇ ਕੋਲ ਤਾਂ ਸਿੱਧੀ ਜੀ ਗੱਲ ਹੈ।
ਫੇਰ ਆਓ।
ਪਹਿਲਾਂ ਘੁੰਮ ਫਿਰੋ, ਤਸੱਲੀ ਕਰੋ ਚੀਜ਼ਾਂ ਦੀ, ਕੁਆਲਿਟੀ ਦੀ ਤੇ ਰੇਟ ਸਭ ਤੋਂ ਵੱਡੀ ਚੀਜ਼ ਹੈ ਰੇਟ।
ਬਿਲਕੁਲ ਬਿਲਕੁਲ
ਬਾਕੀਆਂ ਨਾਲੋਂ ਤਾਂ ਵੀਰੇ ਫਰਕ ਹੈਗੀ ਹੈਗਾ ਹਰੇਕ ਚੀਜ਼ ਦੇ ਵਿੱਚ। ਮੇਨ ਚੀਜ਼ ਹੈ ਆਪਾਂ ਕੁਆਲਿਟੀ ਨਾਲ ਕੋਈ ਕੰਪਰੋਮਾਈਜ਼ ਨਹੀਂ ਕਰ ਰਹੇ ਹਨਾ।
ਬਿਲਕੁਲ ਜੀ ਬਿਲਕੁਲ।
ਤੇ ਆਹ ਇੱਧਰ ਵੀ ਤੁਸੀਂ ਚੈੱਕ ਕਰ ਸਕਦੇ ਹੋਗੇ, ਆਹ ਲਾਲ ਲੂਲ ਰੰਗ ਦੇ ਮਿਲ ਜਾਣਗੇ, ਇਦਾਂ ਦੇ ਸ਼ੇਡ ਵੀ ਤੁਹਾਨੂੰ ਮਿਲ ਜਾਣਗੇ। ਇਹ ਸਾਰਾ ਸਾਰਾ ਵੀਰੇ ਮਾਰਬਲ ਦੇ ਵਿੱਚ ਆਪਣੇ ਕੋਲ ਹੈਗੇ ਨੇ ਡਿਜ਼ਾਈਨ ਵੀਰੇ ਬਾਈ ਹੋਰਾਂ ਕੋਲ ਅਨਲਿਮਟਿਡ। ਤੇ ਵੀਰੇ ਆਹ ਬਾਕਸਾਂ ਵਿੱਚ ਇਹ ਟਾਈਲ ਆ ਗਏ ਹਨਾ।
ਇਹ ਟਾਇਲ ਹੈ, ਸਾਰਾ ਸਟਾਕ ਆਪਣਾ।
ਤੇ ਇੱਕ ਅੱਜ ਕੱਲ੍ਹ ਉਹ ਚੱਲ ਰਿਹਾ ਵੀਰੇ ਮਸ਼ਹੂਰ, ਕਹਿੰਦੇ ਛੱਤਾਂ ਛੁੱਤਾਂ ਤੇ ਕਹਿੰਦੇ ਅਸੀਂ ਲੈਂਟਰ ਨਹੀਂ ਪਾਉਣਾ।
ਲਾਲ ਪੱਥਰ।
ਦਿਖਾਈਏ ਫਿਰ ਆਪਾਂ ਸਾਰੇ ਭਰਾਵਾਂ ਦੀ ਹੈ ਫਸਟ ਪ੍ਰਾਇੋਰਟੀ। ਅੱਜ ਕੱਲ੍ਹ ਹੋਇਆ ਪਿਆ ਬਾਈ, ਅਗਲਾ ਕਹਿੰਦਾ ਬਰਾਂਡਾ ਪਾਉਣਾ ਚਾਹੇ ਹਨਾ, ਉਹਨਾਂ ਨੇ ਤਾਂ ਉਹਦੀ ਲਾਈਫ ਵੱਧਦਾ, ਖਰਚਾ ਘੱਟ ਹੈ ਵੀਰੇ ਉਹਦੇ ਨਾਲੋਂ, ਆਪਣਾ ਲੈਂਟਰ ਨਾਲੋਂ ਖਰਚਾ ਘੱਟ ਜਾਂਦਾ।
ਹਾਂਜੀ, ਉਹ ਸਸਤੀ ਪੈਂਦੀ ਹੈ ਚੀਜ਼। ਬਿਲਕੁਲ ਬਿਲਕੁਲ।
ਅੱਛਾ ਵੀਰੇ, ਆਹ ਛੋਟੇ ਆਪਣੇ ਕੋਲ ਪੀਸ ਹੀ ਮਿਲ ਜਾਣਗੇ ਹਨਾ ਮਾਰਬਲ ਦੇ।
ਮਾਰਬਲ ਦੇ, ਹਾਂਜੀ।
ਇਹਨੂੰ ਆਊਟਡੋਰ ਕਿਵੇਂ ਮਰਜ਼ੀ ਯੂਜ਼ ਕਰ ਸਕਦਾ ਬੰਦਾ ਹਨਾ, ਇਨਡੋਰ ਆਊਟਡੋਰ ਲਾਉਣੇ ਹੈਗੇ।
ਜਿਵੇਂ ਮਰਜ਼ੀ, ਹਾਂਜੀ।
ਲਓ ਜੀ, ਆਹ ਸਾਈਜ਼ ਅਵੇਲੇਬਲ ਮਿਲ ਜਾਣਗੇ। ਇਹਨਾਂ ਦਾ ਵੀਰੇ ਕੀ ਰੇਟ ਰੂਟ ਰਹਿੰਦਾ? ਜੇ ਗੱਲ ਕਰੀਏ ਮਿੱਤਰੋ, ਗਡਾਊਂ ਤਾਂ ਭਰੀ ਪਿਆ ਸੀ ਟਾਈਲਾਂ ਵਾਲਾ, ਬਾਕੀ ਤੁਸੀਂ ਡਰੋਨ ਵਾਲਾ ਸ਼ਾਟ ਦੇਖ ਲਿਓ ਸਟਾਰਟਿੰਗ ਦੇ ਵਿੱਚ। ਸਟਾਕ ਤਾਂ ਵੀਰੇ ਅਨਲਿਮਟਿਡ ਹੈ। ਕੱਲ੍ਹ ਨੂੰ ਇਹ ਚੀਜ਼ ਤੇ ਨਹੀਂ ਹੋਊਗੀ ਭਰਾ ਆਪਣੇ ਕੋਲ ਆ ਜਾਂਦੇ ਨੇ, ਕਹਿੰਦੇ ਨੇ ਤੁਹਾਡਾ ਤਾਂ ਸਟਾਕ ਖਤਮ ਹੋ ਗਿਆ ਯਾਰ।
ਬਿਲਕੁਲ ਬਿਲਕੁਲ। ਜਿੰਨਾ ਮਰਜ਼ੀ ਜੀ, ਜਿੰਨਾ ਮਰਜ਼ੀ ਫਰੈਸ਼ ਮਾਲ ਜਮਾ।
ਜਿੰਨਾ ਮਰਜ਼ੀ। ਆਹ ਪੱਥਰ ਦੀ ਗੱਲ ਕਰ ਰਿਹਾ ਮੈਂ ਪਹਿਲਾਂ ਤਾਂ ਵੀਰੇ ਦਾ ਸਾਈਜ਼ ਕੀ ਹੁੰਦਾ?
ਇਹ ਦੋ ਚਾਰ ਦੋ ਪੰਜ।
ਦੋ ਚਾਰ ਜਾਂ ਦੋ ਪੰਜ ਦੀ ਹਨਾ।
ਹਾਂਜੀ
ਜੇ ਆਪਣਾ ਪੰਜ ਬਾਏ ਦੋ ਦਾ ਆ ਗਿਆ, ਪੰਜ ਦੂਣੀ ਦਸ ਹਨਾ।
ਬਿਲਕੁਲ।
ਓਕੇ, ਤੇ weight ਕਿੰਨਾ ਹੋਊਗਾ ਇਹਦਾ ਇੱਕ ਦਾ? ਹੋਰਾਂ ਨੂੰ ਆ ਜਾਓ ਮਾੜਾ ਜਿਹਾ, ਆ ਜਾਓ ਭਰਾ ਤੁਸੀਂ ਵੀ ਆ ਜਾਓ, ਡਰੋ ਨਾ, ਹੁਣ ਤਾਂ ਚੀਜ਼ਾਂ ਖੁੱਲ ਕੇ ਸਾਹਮਣੇ ਆਉਣਗੀਆਂ।
ਇਹਦਾ
ਇਹਦਾ weight idea?
ਇਹ ਇਹਦਾ ਫੁੱਟ ਦੇ ਵਿੱਚ ਸੱਤ ਕਿਲੋ ਵਜਨ ਹੁੰਦਾ।
ਇੱਕ ਫੁੱਟ 'ਚ ਸੱਤ ਕਿੱਲੋ, ਠੀਕ ਹੈ, ਕਾਫੀ ਜ਼ਿਆਦਾ ਹੋ ਗਿਆ ਨਾ ਇਸ ਹਿਸਾਬ ਨਾਲ ਤਾਂ।
ਇਹ ਅੱਠ ਫੁੱਟ ਦਾ ਪੀਸ ਹੋ ਗਿਆ।
ਅੱਠ ਫੁੱਟ ਦਾ ਪੀਸ ਹੋ ਗਿਆ,
ਹਾਂਜੀ, ਐਂ ਲਾ ਲਓ ਛਪੰਜਾ ਫੁੱਟ, ਛਪੰਜਾ ਕਿੱਲੋ ਵਜਨ ਹੋ ਗਿਆ
ਛਪੰਜਾ ਕਿੱਲੋ ਵਜਨ ਹੋ ਗਿਆ ਨਾ ਇੱਕ ਆਮ ਬੰਦੇ ਜਾਨਾ, ਆਮ ਬੰਦੇ ਜਾਨਾ weight।
ਆਮ ਬੰਦੇ ਜੀ।
ਤੇ ਬਈ ਇੱਕ ਬਈ ਕਈ ਭਰਾਵਾਂ ਦੇ ਆਪਣੇ ਸਵਾਲ ਹੋਣਗੇ ਕਿ ਬਈ ਅਸੀਂ ਇਹ ਛੱਤ ਤੇ ਲਵਾਉਂਦੇ ਆ ਵੀ ਕੱਲ੍ਹ ਨੂੰ ਕੋਈ ਦਿੱਕਤ ਹੈ, ਤਰੇੜ ਤਰੂੜ ਟੁੱਟ ਭੰਨ ਦੀ?
ਨਹੀਂ, ਕੋਈ ਦਿੱਕਤ ਨਹੀਂ ਹੁੰਦੀ ਜੀ।
ਕੁਛ ਨਹੀਂ ਹੁੰਦਾ ਹੈਗਾ। ਫਿਰ ਜੇ ਆਪਾਂ ਗੱਲ ਕਰੀਏ ਹੁਣ ਇਹ ਮਾਰਕੀਟ ਦੇ ਵਿੱਚ ਬਹੁਤ ਲੋਕਾਂ ਘੱਟ ਕੋਲ ਆ ਹਨਾ, ਕੁਛ ਕੁ ਰੱਖਦੇ ਨਹੀਂ ਕਿ ਮਹਿੰਗਾ ਪੈਂਦਾ ਐਂ ਲਾ ਲਓ, ਪਰ ਇਹ ਆਪਾਂ ਸਸਤੇ ਰੇਟ 'ਚ ਦੇਣਾ।
ਬਿਲਕੁਲ ਬਿਲਕੁਲ ਜੀ।
ਇਹ ਤੁਹਾਨੂੰ ਬੱਤੀ ਰੁਪਏ ਫੁੱਟ।
ਬੱਤੀ ਰੁਪਏ ਫੁੱਟ, ਠੀਕ ਹੈ।
ਹਾਂਜੀ
ਲੈ ਹੁਣ ਮਲਟੀਪਲਾਈ ਕਰ ਲਓ, ਜਿੰਨਾ ਤੁਹਾਡਾ ਸਕੁਅਰ ਫੁੱਟ ਛੱਤ ਦਾ ਏਰੀਆ ਹੈਗਾ ਉਹਦੇ ਹਿਸਾਬ ਦੇ ਨਾਲ ਮਿਲ ਜੂਗਾ, ਸਿੱਧਾ ਗਾਡਰਾਂ ਦੇ ਉੱਪਰ ਪੈ ਜਾਂਦਾ ਹੈਗਾ। ਤੇ ਇਹਦਾ ਵੀ ਰੇਟ ਦਾ ਚੈਲੰਜ ਰਹੂਗਾ ਮਾਰਕੀਟ ਨਾਲ।
ਬਿਲਕੁਲ ਜੀ।
ਹਨਾ, ਜੇ ਗੱਲ ਕਰਦੇ ਹੋ ਸਟਾਕ ਦੀ, ਇੱਧਰ ਵੀ ਚੈੱਕ ਕਰ ਲਓ, ਟਾਈਲਾਂ ਟੂਲਾਂ ਦਾ ਸਟਾਕ ਅਨਲਿਮਟਿਡ। ਤੇ ਵੀਰੇ ਅੱਜ ਕੱਲ੍ਹ ਟਾਈਲਾਂ ਦਾ ਵੀ ਚੱਲ ਰਿਹਾ, ਕਹਿੰਦੇ ਵੀ ਚਲੋ ਕਰੀ ਜਾਂਦੇ ਨੇ ਲੋਕ, ਕਹਿੰਦੇ ਨੇ ਕਿ ਸਸਤੀ ਲੈ ਸਾਡੇ ਤੋਂ ਲੈ ਜਾਓ, ਉਹ ਟੁੱਟ ਟੁੱਟ ਜਾਂਦੀਆਂ ਨੇ ਬਾਅਦ ਚੋਂ, ਕੁਆਲਿਟੀ ਬੜੀ ਬੇਕਾਰ ਦੇ ਦਿੰਦੇ ਆ। ਵੀ ਆਪਣੇ ਕੋਲ ਇਦਾਂ ਦਾ ਚੀਜ਼ ਤੇ ਨਹੀਂ ਹੋਊਗੀ ਵੀ ਹਨਾ ਟਾਈਲਾਂ ਆਪਣੇ ਕੋਲ ਜਿਹੜੇ ਭਰਾ ਆ ਰਹੇ ਨੇ ਕਿ ਕੁਆਲਿਟੀ ਵਾਈਜ਼ ਕਿਵੇਂ ਰਹੂ ਕੰਮ?
ਅਨਬ੍ਰੇਕੇਬਲ ਟਾਇਲ ਮਿਲੂ ਆਪਣੇ ਕੋਲੇ।
ਅੱਲਾ ਤੋੜ ਕੇ ਦਿਖਾਓ ਸਾਡੀ ਟਾਈਲ ਹੈ, ਸਾਡੀ ਟਾਈਲ ਤੋੜ ਕੇ ਦਿਖਾਓ। ਹੁਣ ਕਹੋਗੇ ਵੀ ਟਾਈਲਾਂ ਤੋੜ ਕੇ ਦਿਖਾ ਦਿਓ, ਆਪਾਂ ਲਾਈਵ ਡੈਮੋ ਕਰਦੇ ਆ ਵੀਰੇ। ਚਲੋ ਅੰਦਰ ਚੱਲੀ ਵੀਰੇ ਹਨਾ ਆਪਾਂ, ਆ ਜਾਓ ਜੀ।
ਆ ਜਾਓ।
ਟਾਈਲਾਂ ਦੇ ਵਿੱਚ ਸਭ ਤੋਂ ਪਹਿਲੀ ਚੀਜ਼ ਆ ਜਾਂਦੀ ਕਿ ਆਪਾਂ ਘਰ ਦੇ ਵਿੱਚ ਐਂਟਰ ਕਰਦੇ ਹੁੰਦੇ, ਕਹਿੰਦੇ ਕਿ ਆਪਾਂ ਵੀਰੇ ਪਾਰਕਿੰਗ ਲਈ ਟਾਈਲਾਂ ਹਨਾ, ਸਭ ਤੋਂ ਜੋ ਮੇਨ ਇੰਪੋਰਟੈਂਟ ਹੈ।
ਪਾਰਕਿੰਗ ਟਾਇਲ, ਬਿਲਕੁਲ ਵੀਰੇ।
ਕੱਲ੍ਹ ਨੂੰ ਆਪਾਂ ਘਰੇ ਗੱਡੀਆਂ ਵੀ ਖੜਾਉਣੀਆਂ ਨੇ, ਕਈਆਂ ਮੇਰੇ ਭਰਾਵਾਂ ਦੇ ਘਰੇ ਟਰੈਕਟਰ ਵੀ ਹੈ। ਜੇ ਗੱਲ ਕਰ ਦੋਗੇ ਪਾਰਕਿੰਗ ਟਾਇਲ ਦੇ ਵਿੱਚ ਆਪਣੇ ਕੋਲ ਵੀਰੇ ਆਹ ਵੈਰਾਈਟੀ ਹੈ ਨਾ, ਇਹ ਡਿਜ਼ਾਈਨ ਲਿਮਟਿਡ।
ਹਾਂਜੀ, ਡਿਜ਼ਾਈਨ ਬਹੁਤ ਸੋਹਣੇ ਮਿਲ ਜਾਣਗੇ ਆਪਣੇ ਕੋਲ।
ਲੈ ਇੱਕ ਵਾਰੀ ਡਿਜ਼ਾਈਨ ਚੈੱਕ ਕਰ ਲਓ, ਸੰਨੇ ਭਰਾ ਦੇਖ ਰਹੇ ਹੋ। ਤੇ ਹੁਣ ਤੁਸੀਂ ਸੋਚ ਰਹੇ ਹੋਗੇ ਕਿ ਇਹ ਤਾਂ ਮਿਲ ਜਾਂਦੇ ਹੋਣਗੇ, ਰੇਟ ਵੀ ਸੁਣ ਲਿਓ, ਦੂਸਰੇ ਨੰਬਰ ਤੇ ਕੁਆਲਿਟੀ ਵੀ ਚੈੱਕ ਕਰਾਵਾਂਗੇ।
ਕੁਆਲਿਟੀ ਵੀ ਸੁਣ ਲਿਓ।
ਸਭ ਤੋਂ ਮੇਨ ਇਹਦੇ ਵਿੱਚ ਤੁਹਾਨੂੰ ਪਾਰਕਿੰਗ ਦੇ ਵਿੱਚ ਆਪਣੇ ਕੋਲ ਡਿਜ਼ਾਈਨ, ਜੇ ਆਪਾਂ ਅੱਜ ਦੀ ਗੱਲ ਕਰੀਏ ਘੜੀ ਦੇ ਵਿੱਚ ਕਿੰਨੇ ਡਿਜ਼ਾਈਨ ਅਵੇਲੇਬਲ ਆਪਣੇ?
ਸਾਰੇ ਵੀਰੇ ਜਿੰਨੇ ਦਿਖਾਵਾਂਗੇ ਸਾਰੇ ਸਟਾਕ ਦੇ ਵਿੱਚ ਹੈ, ਚਾਹੇ ਤੁਸੀਂ ਚਾਰ ਚਾਰ ਹਜ਼ਾਰ ਫੁੱਟ ਮਾਲ ਲੈ ਲਓ,
ਓਕੇ, ਆ ਜਿੰਨੇ ਤੁਸੀਂ ਡਿਜ਼ਾਈਨ ਦੇਖ ਰਹੇ ਹੋ ਸਾਰੇ ਦੇ ਸਾਰੇ ਇਹ ਪਾਰਕਿੰਗ ਟਾਇਲ ਦੇ ਡਿਜ਼ਾਈਨ ਹੈ ਜੋ ਹੁਣ ਤੁਸੀਂ ਡਿਸਪਲੇ ਦੇ ਵਿੱਚ ਦੇਖ ਰਹੇ ਹੋਗੇ, ਠੀਕ ਹੈ ਜੀ। ਬਾਕੀ ਉਸ ਤੋਂ ਬਾਅਦ ਆਪਾਂ ਅੱਛਾ ਇਦਾਂ ਦੇ ਮਿਲ ਜਾਣਗੇ ਵੀਰੇ ਹੈ।
ਜਿਹੇ ਜੀ ਮਰਜ਼ੀ ਹੈ,
ਓਕੇ ਓਕੇ ਓਕੇ, ਜੇ ਤੁਸੀਂ ਹਨਾ ਕੁਝ ਅਲੱਗ ਯੂਨੀਕ ਜਾਂ ਕੋਈ ਡਿਜ਼ਾਈਨ ਵੀ ਤਿਆਰ ਕਰਾਉਣਾ ਹਨਾ, ਉਹ ਵੀ ਸੋਹਣੀ ਲੱਗੀ ਸੀ ਯਾਰ ਉਹ ਚੀਜ਼ ਵਧੀਆ। ਇਦਾਂ ਦੇ ਦੇਖ ਲਓ ਵੀ ਕਲਰਫੁੱਲ ਹੋ ਗਈਆਂ। ਅੱਛਾ, ਇਹਨਾਂ ਦਾ ਵੀਰੇ ਕਲਰ ਕੁਲਰ ਦੀ ਕੀ ਜ਼ਿੰਮੇਵਾਰੀ ਰਹਿੰਦੀ ਹੈ ਕਿ ਫੇਡ ਤੇ ਨਹੀਂ ਹੁੰਦਾ ਬਾਅਦ ਚ?
ਨਾ ਸਕ੍ਰੈਚ ਪਵੇ ਨਾ ਕਲਰ ਜਾਵੇ।
ਨਾ ਸਕ੍ਰੈਚ ਪਊਗਾ ਨਾ ਇਹਦਾ ਕਲਰ ਜਾਊਗਾ। ਲੈ ਬਾਈ ਇਦਾਂ ਦੇ ਕਰੋ ਚੈੱਕ ਮਤਲਬ। ਲਓ ਬਾਈ ਡਿਜ਼ਾਈਨ ਤਾਂ ਵੀਰੇ ਵਾਧੂ ਨਾ ਨਾ ਵਾਧੂ, ਮੈਂ ਕਹਿੰਦਾ ਬੰਦਾ ਗਿਣਦਾ ਥੱਕ ਜੂ ਆ ਜਾਊਗਾ।
ਵਾਧੂ।
ਲੈ ਬਾਈ ਇਦੋਂ ਉੱਪਰ ਦਾ ਯਾਰ ਟਾਈਲਾਂ ਦੇ ਵਿੱਚ ਕੀ ਰਹਿ ਗਿਆ ਬਾਈ ਨੇ ਬਾਈ ਬਾਲੇ ਸਾਰੇ ਡੋਰ 'ਚ ਸਿਲੈਕਟ ਕਰਤੇ। ਲਓ ਬਾਈ ਕਰੋ ਚੈੱਕ, ਆਹ ਡਿਜ਼ਾਈਨ ਅਵੇਲੇਬਲ ਹੈ ਜੋ ਤੁਸੀਂ ਹੁਣ ਦੇਖ ਲਿਆ ਪਾਰਕਿੰਗ ਦੇ ਵਿੱਚ। ਹੁਣ ਸਾਰੇ ਜਣੇ ਇਹ ਕਹਿ ਰਹੇ ਹੋਣਗੇ ਕਿ ਟਾਈਲਾਂ ਦਿਖਾਤੀਆਂ ਬਾਈ ਨੇ। ਪਹਿਲੀ ਗੱਲ ਕੀ ਹੈ ਕਿ ਸਕ੍ਰੈਚ ਦੀ ਤੇ ਕਲਰ ਫੇਡ ਦੀ ਫੁੱਲ ਗਾਰੰਟੀ ਹੈ। ਦੂਸਰੀ ਚੀਜ਼ ਇਹਦੀ ਮੋਟਾਈ ਚੈੱਕ ਕਰੋ ਜਿੰਨੇ ਭਰਾ ਦੇਖ ਰਹੇ ਹੋਗੇ। ਆਹ ਇਹਦਾ ਇਹਨਾਂ ਦੇ ਵਿੱਚ ਇੱਕ ਸੈਂਪਲ ਹੈ ਇਹਦੀ, ਆਹ ਚੈੱਕ ਕਰੀ ਵਾ ਵਿਡਥ ਕਹਿ ਦੇਣ।
ਇਹ ਸਪੈਸ਼ਲ ਵਿਹੜੇ ਵਾਸਤੇ, ਟਰਾਲੀ ਟਰੂਲੀ ਇਹਦੇ ਉੱਤੇ ਜਿਵੇਂ ਮਰਜ਼ੀ ਚੜੀ ਜਾਵੇ।
ਮੈਂ ਤਾਂ ਤੋੜ ਕੇ ਦੇਖੂੰਗਾ ਬਾਈ, ਤੋੜਦਾ ਜੈਸੇ ਜੇ ਟੁੱਟਦੇ ਆ ਤੋੜਦੇ ਹੈ, ਟੁੱਟੀ ਨਹੀਂ ਬਾਈ।
ਦੇਖ ਲਓ, ਟੁੱਟਦੀ ਹੈ ਜੋ ਤੋੜੋ। ਹਾਂ,
ਇਹ ਡੈਮੋ ਨਹੀਂ ਕਰਦੇ ਆਪਾਂ, ਇੱਕ ਲੋਕ ਕਰਦੇ ਹੋਣੇ ਬਾਈ। ਮੈਂ ਪੁੱਠਾ ਥੋੜਾ ਜਿਹਾ, ਮੈਂ ਆਪਦੇ ਹਿਸਾਬ ਨਾਲ ਕਰੂੰਗਾ।
ਕਰੋ ਕਰੋ,
ਮੈਂ ਤਾਂ ਬਾਈ ਹੋਰਾਂ ਦੋ ਇੱਟਾਂ ਮੰਗਾ ਲਈਆਂ ਆ ਤੁਹਾਡੇ ਸਾਹਮਣੇ, ਉਰੇ ਵਿਚਾਲੇ ਗੈਪ 'ਚ ਕੁਛ ਹੀ ਨਹੀਂ ਹੈਗਾ ਨਾ। ਬਾਈ ਕਹਿੰਦਾ ਟਰਾਲੀ ਚਾੜ ਦੋ, ਆਪਾਂ ਤਾਂ ਬੰਦਾ ਚਾੜਾਂਗੇ। ਬਾਈ ਰੱਖਤੀ ਹੁਣ ਬਾਈ ਮੈਂ ਚੜਾਂ, ਤੁਹਾਡਾ ਬੰਦਾ ਚਾੜਾਂ।
ਰੱਖ ਜਿਵੇਂ ਮਰਜ਼ੀ।
ਮੇਰੇ 'ਚ ਥੋੜਾ ਵਜਨ ਠੀਕ ਲੱਗ ਰਿਹਾ ਨਾ, ਤੇ ਮੈਂ ਦੇਖਦਾ ਪਹਿਲਾਂ ਚੜ ਕੇ ਬਾਈ, ਠੀਕ ਹੈ। ਲੈ ਬਾਈ ਤੁਸੀਂ ਕਹੋਗੇ ਦੂਜਾ ਪੈਰ ਨਾਲ ਲੱਤ ਹੋਵੇ।
ਇੱਕ ਲੱਤ ਤੇ ਨਾਲੇ।
ਹਾਂ, ਇੱਕ ਲੱਤ ਉਹ ਵੀ ਸੈਂਟਰ 'ਚ ਰੱਖੀ ਹੋਈ ਹੈ, ਠੀਕ ਹੈ। ਚਲੋ ਬਾਈ, ਕੁਆਲਿਟੀ ਵਾਲਾ ਹੁਣ ਅਗਲੇ ਨੂੰ ਐ ਹੋ ਜਾਊਗਾ ਵੀ ਹਾਂ ਯਾਰ ਗੱਲਬਾਤ ਕੋਈ ਹੈਗੀ ਹੈ।
ਬਿਲਕੁਲ ਜੀ ਬਿਲਕੁਲ, ਅਸੀਂ ਪੈਸੇ ਕੁਆਲਿਟੀ ਦੇ ਹੀ ਲੈਣੇ ਆ।
ਹੂੰ ਇਹਦਾ ਰੇਟ ਕੀ ਸਟਾਰਟ ਹੋ ਜਾਂਦਾ ਆਪਣਾ?
ਇਹ ਆਪਣਾ ਸੋਲਾਂ ਬਾਏ ਸੋਲਾਂ ਸਾਈਜ਼ ਹੈ ਜਿਹੜਾ, ਦੋ ਸੌ ਤੀਹ ਰੁਪਏ ਡੱਬੇ ਤੋਂ ਸ਼ੁਰੂ ਹੋ ਜਾਂਦਾ।
ਕਿੰਨੇ ਪੀਸ ਹੁੰਦੇ ਨੇ?
ਪੰਜ ਪੀਸ ਹੁੰਦੇ ਆ। ਵੀਹ ਬਾਈ ਵੀਹ ਦੋ ਸੌ ਅੱਸੀ ਰੁਪਏ ਡੱਬਾ।
ਪੰਜ ਪੀਸ ਹੁੰਦੇ ਨੇ,
ਮਤਲਬ ਜਿਵੇਂ ਜਿਵੇਂ ਸਾਈਜ਼ ਹੈ, ਜਿਵੇਂ ਜਿਵੇਂ ਕੁਆਲਿਟੀ, ਉਵੇਂ ਉਵੇਂ ਰੇਟ ਹੈ।
ਠੀਕ ਹੈ।
ਪਹਿਲਾਂ ਤੁਹਾਨੂੰ ਰੇਟ ਦੱਸਾਂਗੇ, ਫਿਰ ਚੀਜ਼ ਪਸੰਦ ਕਰਾਵਾਂਗੇ।
ਫੇਰ ਸਟਾਰਟਿੰਗ ਦੋ ਸੌ ਤੀਹ ਰੁਪਏ ਤੋਂ ਸਟਾਰਟ ਹੋ ਜਾਊਗਾ, ਠੀਕ ਹੈ।
ਤੀਹ ਰੁਪਏ ਡੱਬੇ ਤੋਂ
ਡੱਬਾ, ਡੱਬੇ ਦੇ ਵਿੱਚ ਪੰਜ ਪੀਸ ਹੋਣਗੇ ਮਿੱਤਰੋ। ਇਹ ਹੈਗੀ ਸੀ ਆਪਣੇ ਆ ਪਾਰਕਿੰਗ ਟਾਈਲਾਂ ਦੀ।
ਪਾਰਕਿੰਗ ਟਾਇਲ।
ਇਸ ਤੋਂ ਇਲਾਵਾ ਵੀਰੇ ਘਰਾਂ ਦੇ ਵਿੱਚ ਆਪਾਂ ਹੋਰ ਵੀ ਲਾਉਂਦੇ ਹੁੰਦੇ ਹਾਂ, ਵਿਹੜੇ ਵੂੜੇ ਚ ਲਾ ਲਈਆਂ ਹਨਾ।
ਹਾਂਜੀ, ਇਹ ਤੋਂ ਬਾਅਦ ਆਪਣੀ ਜਿਹੜੀ ਅੰਦਰ ਟਾਇਲ ਵਗੈਰਾ ਲੱਗਦੀ,
ਲੈ ਇਹ ਆ ਗਈਆਂ ਆਪਣੇ। ਇਹਦਾ ਵੀਰੇ ਸਾਈਜ਼ ਕੀ ਰਹੂਗਾ ਇਹਨਾਂ ਦਾ?
ਦੋ ਬਾਏ ਚਾਰ ਸਾਈਜ਼ ਜੀ।
ਦੋ ਬਾਏ ਚਾਰ ਦੀਆਂ ਵੀਰੇ ਅੱਜ ਕੱਲ੍ਹ ਕਹਿੰਦੇ ਨੇ।
ਇਹ ਐਂਡਲੈਸ ਟਾਈਲਾਂ ਨੇ, ਜਿਵੇਂ ਆਪ ਕਹਿੰਦਾ ਥੱਪੀ ਦਾ ਪੱਥਰ ਦਾ ਰੇਸ਼ੇ ਨਾਲ ਰੇਸ਼ਾ ਮਿਲਦਾ, ਉਵੇਂ।
ਹਾਂ, ਇੱਕ ਚੀਜ਼ ਸਮਝ ਸਮਝਾਉਣਾ ਤੁਹਾਨੂੰ ਮੈਂ, ਉਰੇ ਆ ਜਾਓ। ਰੇਸ਼ੇ ਦਾ ਰੇਸ਼ੇ ਦਾ ਮਤਲਬ ਕੀ ਹੁੰਦਾ? ਲਵੇ ਆ ਜਾ ਬਾਈ ਇੱਕ ਵਾਰੀ। ਆ ਇੱਕ ਤੁਸੀਂ ਦੇਖਿਆ ਹੋਊਗਾ ਹਲਕੀ ਜਿਹੀ ਇੱਕ ਬਲੈਕ ਕਲਰ ਦੀ ਲੇਅਰ ਨਿਕਲ ਰਹੀ ਹੈ, ਆਹ ਵਾਲੀ ਆ ਜਾਂਦੀ ਹੈ। ਇਹ ਇਹਦੇ ਨਾਲ ਦੁਬਾਰਾ ਫੇਰ ਕਨੈਕਟ ਹੋ ਜੂਗਾ ਨਾ ਵੀਰੇ। ਵੀ ਜੇ ਤੁਸੀਂ ਇਹਦੇ ਵਿਚਾਲੇ ਨਾ ਉਹ ਸੀਮੈਂਟ ਪਾਉਣ ਦੀ ਲੋੜ ਨਹੀਂ, ਇਹ ਆਪਸ 'ਚ ਬਿਲਕੁਲ ਕਨੈਕਟ ਹੋਣਗੀਆਂ।
ਬਿਲਕੁਲ ਬਿਲਕੁਲ।
ਜਿਵੇਂ ਹੁਣ ਇੱਕ ਆਹ ਲੈਣ ਜਾਂਦੀ ਹੈ, ਇਹਦੇ ਨਾਲ ਸਿੱਧੀ ਕਨੈਕਟ ਹੋ ਗਈ ਨਾ, ਆਪਾਂ ਰੇਸ਼ੇ ਨਾਲ ਰੇਸ਼ਾ ਜੁੜਦਾ ਕਹਿ ਦਿੰਦੇ ਹੁੰਦੇ ਹਾਂ। ਇਹਦੀ ਵੀਰੇ ਕੁਆਲਿਟੀ ਦੀ ਜ਼ਿੰਮੇਵਾਰੀ ਕੀ ਰਹੂਗੀ ਇਹਦੀ?
ਹਾਂਜੀ, ਪ੍ਰੀਮੀਅਮ ਟਾਇਲ ਆ ਸੌ ਪਰਸੈਂਟ ਜੀ, ਰੈਗੂਲਰ ਮਾਲ ਆ, ਜਿੰਨਾ ਮਰਜ਼ੀ ਮਾਲ ਲੈ ਲਓ।
ਹੂੰ ਓਕੇ, ਇਹਦਾ ਰੇਟ ਪ੍ਰਾਈਸ
ਇਹ ਜੀ ਐਂ ਲਗਾ ਲਓ ਤੁਸੀਂ ਅਠਾਈ ਕੁ ਰੁਪਏ ਫੁੱਟ ਤੋਂ ਸ਼ੁਰੂ ਹੋ ਜਾਂਦੀ ਹੈ।
ਅਠਾਈ ਕੁ ਰੁਪਏ ਫੁੱਟ ਤੋਂ ਬਾਈ ਸ਼ੁਰੂ ਹੋ ਜਾਂਦੀ ਆ। ਡਿਜ਼ਾਈਨ ਤੁਸੀਂ ਸਾਰੇ ਭਰਾ ਦੇਖ ਰਹੇ ਹੋਗੇ।
ਇਹ 'ਚ ਆਪਣੇ ਕੋਲ ਗੋਲਡਨ ਸੀਰੀਜ਼ ਵੀ ਸਪੈਸ਼ਲ ਆਈ ਹੈ।
ਓਕੇ, ਉਹ ਜਿਹਦੇ ਵਿੱਚ ਉਹ ਕਹਿੰਦੇ ਵੀ ਸੋਨੇ ਵਾਲੀ ਲੈਣਾ ਪਾ ਰਖੀਆਂ ਸੋਨਾ ਹੈ ਆਹ ਵਾਲੀ।
ਹਾਂ,
ਅੱਲਾ ਬਾਈ, ਆਹ ਕਰੋ ਚੈੱਕ ਬਾਈ ਯਾਰ, ਅੱਲਾ ਬਾਈ ਗੱਲਬਾਤ ਕਰੋ ਚੈੱਕ ਬਾਈ ਐਂਡ ਆ। ਤੇ ਇਹਦੇ ਵਿੱਚ ਵੀਰੇ ਆਪਣੇ ਕੋਲ ਪ੍ਰੈਜ਼ੈਂਟ ਦੇ ਵਿੱਚ ਕਿੰਨੇ ਡਿਜ਼ਾਈਨ ਅਵੇਲੇਬਲ ਨੇ ਇਹਨਾਂ 'ਚ ਦੋ ਬਾਈ ਚਾਰ 'ਚ?
ਇਹ ਜਿੰਨੇ ਮਰਜ਼ੀ ਲੈ ਲਓ ਜੀ, ਜਿਹੋ ਜਿਹਾ ਡਿਜ਼ਾਈਨ ਕਹੋਗੇ ਉਹ ਜਿਹਾ ਹਾਜ਼ਰ ਕਰ ਦਿਆਂਗੇ।
ਉਹ ਜਿਹਾ ਹਾਜ਼ਰ ਕਰ ਦਾਂਗੇ ਨਾ।
ਹਾਂਜੀ, ਇਹ
ਆ ਜਾਓ ਬਾਈ ਹੋਰਾਂ ਕੋਲ ਬੁੱਕਾਂ ਬੁੱਕਾਂ ਵਾਧੂ ਪਈਆਂ ਨੇਗੀਆਂ।
ਹਾਂਜੀ, ਇਹ ਤੋਂ ਬਾਅਦ ਆ ਜਾਂਦੇ ਨੇ ਬਾਥਰੂਮ 'ਚ ਆਪਾਂ ਜਿਵੇਂ ਅੱਜ ਕੱਲ੍ਹ ਦੋ ਬਾਏ ਚਾਰ ਲਾਉਣ ਦੇ ਚਾਹਵਾਨ ਨੇ।
ਲਓ ਬਾਈ। ਹਾਂਜੀ, ਇਹਨਾਂ ਦਾ ਵੀ ਰੇਟ ਸੇਮ ਰਹੂਗਾ, ਥੋੜਾ ਬਹੁਤ ਫਰਕ ਹੈ?
ਹਾਂਜੀ, ਲਾਈਟ ਸ਼ੇਡ ਦਾ ਸੇਮ ਰੇਟ ਰਹੇਗਾ।
ਓਕੇ,
ਹਾਂਜੀ,
ਲਾ ਬਾਈ ਇਹਦੇ ਵਿੱਚ ਇਹ ਆ ਗਿਆ ਆਪਣੀਆਂ ਬਾਥਰੂਮ ਵਾਲੀਆਂ ਟਾਈਲਾਂ ਜਿਹੜੀਆਂ ਆਪਾਂ ਕੰਧਾਂ ਤੇ ਲਾਉਣੇ ਆ ਬਾਈ, ਠੀਕ ਹੈ ਜੀ। ਕਰੋ ਬਾਈ ਚੈੱਕ। ਕਲਰ ਆਪਸ਼ਨ ਦਾ ਤੇ ਡਿਜ਼ਾਈਨ ਆਪਸ਼ਨ ਤਾਂ ਆਪਣੇ ਕੋਲ ਬਹੁਤ ਆ ਨਾ ਵੀਰੇ, ਜਿੰਨੇ ਮਰਜ਼ੀ।
ਜਿੰਨੇ ਮਰਜ਼ੀ ਜੀ।
ਲੈ ਬਾਈ ਆਹ ਕਰੋ ਚੈੱਕ ਤੁਹਾਡੇ ਸਾਹਮਣੇ, ਮਤਲਬ ਪੂਰੇ ਦੇ ਪੂਰੇ ਆਹ ਰੈਕ ਬਾਈ ਹੋਰਾਂ ਨੇ ਭਰ ਰੱਖੇ ਨਾ ਸਿਰਫ ਤੁਹਾਡੇ ਸਾਰਿਆਂ ਵਾਸਤੇ। ਤੇ ਵੀਰੇ ਆਹ ਜਿਹੜੀ ਆ ਨੀਚੇ ਬੜੀਆਂ ਬੜੀਆਂ ਟਾਈਲਾਂ ਪਈਆਂ ਨੇ ਆਪਣੀਆਂ ਹਨਾ।
ਇੱਕ ਬਾਥਰੂਮ ਵਾਸਤੇ ਸਪੈਸ਼ਲ ਆਈਟਮ ਮੰਗਾਈ ਆਪਾਂ ਇੱਦਾਂ ਦੀ, ਆਪਣੇ ਵੀਰ ਐਨ ਆਰ ਆਈ ਭਰਾਵਾਂ ਵਾਸਤੇ, ਬਾਹਰਲਿਆਂ ਵਾਸਤੇ।
ਹਾਂਜੀ, ਇਹ ਇਹ ਸਾਈਜ਼ ਵੀ ਛੋਟਾ ਨਾ ਇਹਦਾ।
ਲੱਗਦਾ ਛੋਟਾ ਪਰ ਲੱਗੂ ਇੱਕ ਪੀਸ ਹੀ, ਜੁਆਇੰਟਲੈਸ ਟਾਇਲ ਹੈ ਸਾਰੀ।
ਕਿੰਨੇ ਇਹਦੇ ਲੈਂਥ ਕਿੰਨੀ ਆ ਵੀਰੇ ਇਹਦੀ?
ਇਹ ਹੈ ਛੋਟਾ ਪੀਸ ਜਮਾ, ਪਤਾ ਨਹੀਂ ਲੱਗਦਾ
ਮੈਂ ਉਹੀ ਤਾਂ ਮੈਂ ਤੁਹਾਨੂੰ ਪੁੱਛ ਰਿਹਾ, ਮੈਂ ਤਾਂ ਹੀ ਨਹੀਂ ਅੰਦਾਜ਼ਾ ਵੀ ਹੈ ਕਿੱਥੇ ਦੇ, ਲਾਈਨ ਕਿੱਥੇ ਦੀ। ਇਹ ਇੰਨਾ ਕੀ ਪੀਸ ਆ ਉਰੇ ਤੋਂ ਲੈ ਕੇ ਉਰੇ ਤੱਕ?
ਇੰਨਾ ਕੀ ਪੀਸ ਹੈ।
ਓਕੇ, ਠੀਕ ਹੈ ਠੀਕ ਹੈ ਬਾਈ। ਤੁਸੀਂ ਵੀ ਦੇਖ ਰਹੇ ਹੋਗੇ ਨਾ, ਪਹਿਲਾਂ ਮੈਂ ਵੀ ਦੇਖੀ ਗਿਆ ਵੀ ਤਰੇੜ ਜੀ ਕਿੱਥੇ ਦੀ, ਪਤਾ ਨਹੀਂ ਨਹੀਂ ਕਿ ਪਤੰਦਰ ਦੇ ਦੀ। ਆਹ ਹਲਕੀ ਹਲਕੀ ਨਾ ਵੀਰੇ, ਐਡਾ ਕੁ ਪੀਸ ਹੈ ਇਹ, ਇੰਨਾ ਕੁ ਚੌੜਾ।
ਬਿਲਕੁਲ ਬਿਲਕੁਲ।
ਇਹਦਾ ਕੀ ਰੇਟ ਰੂਟ ਸਟਾਰਟ ਰਹਿ ਜਾਂਦਾ ਇਹਦਾ?
ਇਹ ਨਵੀਂ ਆਈਟਮ ਆਈ ਹੈ, ਤੁਹਾਨੂੰ ਬਹੁਤ ਹੀ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਹੀ ਦੇ ਦਾਂਗੇ ਆਪਾਂ।
ਓਕੇ,
ਹਾਂਜੀ, ਡਿਜ਼ਾਈਨਰ ਆਈਟਮਾਂ ਨੇ।
ਲੈ ਬਾਈ ਜਿਹਨਾਂ ਮਤਲਬ ਹਨਾ ਬਸ ਐਂ ਕਰਾਉਣਾ ਵੀ ਐਂਡ ਗੱਲਬਾਤ ਹੋ ਜੇ ਹਨਾ, ਉਹਨਾਂ ਲਈ ਹੈ। ਲੈ ਬਾਈ ਕਰੋ ਚੈੱਕ।
ਡਿਜ਼ਾਈਨ ਵੀਰੇ ਵਾਧੂ ਬਾਈ ਹੋਰ ਪੂਰਾ ਇਕੱਠੇ ਤੇ ਕਰੀ ਬੈਠੇ ਆ ਬਾਈ। ਆ ਜਾਓ ਟਾਈਮ ਕੱਢ ਕੇ ਜਿੰਨੇ ਭਰਾ ਦੇਖ ਰਹੇ ਨੇਗੇ। ਲਓ ਜੀ, ਤੇ ਇਹਦੇ ਵਿੱਚ ਆ ਵੀ ਆਪਣੇ ਕੋਲ ਪੂਰਾ ਦਾ ਪੂਰਾ ਰੈਕ ਭਰਿਆ ਪਿਆ ਹਨਾ।
ਹਾਂਜੀ, ਇਹਦੇ ਵਿੱਚ ਵੀ ਆ ਜਿਨ੍ਹਾਂ ਦੇ ਰੇਸ਼ੇ ਚਮਕਦੇ ਨੇ, ਅੱਜ ਕੱਲ੍ਹ ਆਈਟਮਾਂ ਚੱਲੀਆਂ ਨੇਗੀਆਂ, ਇਹਨਾਂ ਦਾ ਇਕੱਲਾ ਰੇਸ਼ਾ ਚਮਕੂ, ਕਾਰਵਿੰਗ ਸੀਰੀਜ਼।
ਓਕੇ, ਠੀਕ ਹੈ ਜੀ। ਲਓ ਬਾਈ, ਮਤਲਬ ਪ੍ਰੀਮੀਅਮ ਜੀ ਲੁੱਕ ਦੇਣੀ ਆ ਤਾਂ ਤੁਸੀਂ ਘਰਾਂ ਦੇ ਵਿੱਚ ਆ ਜਾਓ ਯਾਰ ਇੱਕ ਵਾਰੀ, ਕਿਉਂਕਿ ਨਾ ਡਿਜ਼ਾਈਨ ਦੇਖੋ ਵੀਡੀਓ ਦੇ ਵਿੱਚ ਸ਼ਾਇਦ ਥੋੜ੍ਹੇ ਬਹੁਤ ਕਲਰ ਤੁਹਾਨੂੰ ਪ੍ਰੋਪਰ ਨਿਕਲ ਕੇ ਨਾ ਆਉਂਦੇ ਹੋਣ, ਪਰ ਚੀਜ਼ਾਂ ਬਹੁਤ ਸਾਰੀਆਂ ਮਿਲ ਜਾਣਗੀਆਂ, ਉਹੋ ਜਿਹੀ ਮਿਲ ਜੂਗੀ।
ਹਾਂਜੀ, ਚੀਜ਼ਾਂ ਜਿਹੇ ਜਿਹੀ ਚੀਜ਼ ਕਹੋਗੇ ਉਹੋ ਜਿਹੀ ਚੀਜ਼ ਮਿਲ ਜੂ।
ਜਿਵੇਂ ਆ ਬਾਈ ਆਪਾਂ ਕੁਛ ਕੁ ਪੀਸ ਥੱਲੇ ਰੱਖੇ ਹੋਏ ਨੇਗੇ।
ਇਹ ਬੱਤੀ ਚੌਂਹਠ ਸਾਈਜ਼ ਆ ਜਾਂਦਾ ਜੀ ਇਹ ਤੋਂ ਬਾਅਦ।
ਓਕੇ, ਇਹ ਵੀ ਆਪਾਂ ਹੋ ਹਾਲ ਹੋਲ ਦੇ ਵਿੱਚ ਲਗਾ ਸਕਦੇ ਹਾਂ ਨਾ।
ਹਾਂਜੀ ਹਾਂਜੀ ਹਾਂਜੀ, ਜਿੱਥੇ ਮਰਜ਼ੀ, ਅੱਜ ਕੱਲ੍ਹ ਰੈਸਟੋਰੈਂਟ 'ਚ ਬਹੁਤ ਜਗ੍ਹਾ 'ਤੇ ਆਹੀ ਸਾਈਜ਼ ਲੱਗ ਰਿਹਾ।
ਠੀਕ ਹੈ।
ਹਾਂਜੀ,
ਤਾਂ ਆਹ ਸੀਨਰੀ ਟਾਈਪ ਵੀ ਅਵੇਲੇਬਲ ਆ ਆਪਣੇ ਕੋਲ, ਕਿਸੇ ਬਾਥਰੂਮ ਦੇ ਸਾਈਜ਼ ਆ ਕੇ ਸਾਰੇ।
ਇਹ ਬਾਥਰੂਮ ਦੇ ਸਾਈਜ਼ ਆ ਗਏ ਛੋਟੇ।
ਆਹ ਚੈੱਕ ਕਰ ਲਓ, ਜਿੰਨੀ ਵੈਰਾਈਟੀ ਪਈ ਆ ਤੁਹਾਡੇ ਸਾਹਮਣੇ, ਇਹਦੇ ਵਿੱਚ ਹੀ ਮਿਲ ਜਾਣਗੇ ਵੀਰੇ ਵਾਧੂ ਹਨਾ।
ਹਾਂਜੀ,
ਇਹਨੂੰ ਦੇਖੀਏ ਵੀਰੇ ਸਿੱਟ ਕੇ ਕੱਦੀ ਨੂੰ ਟੁੱਟਦੀ ਤੇ ਨਹੀਂ ਹੈਂ?
ਦੇਖੋ ਵੀਰੇ। ਨਹੀਂ ਨਹੀਂ, ਜਮਾ ਹੀ ਨਹੀਂ।
ਆਇਓ ਭਰਾ, ਕੋਈ ਬੰਦਾ ਆ ਜਾਓ ਯਾਰ ਮੇਰੇ ਕੋਲ। ਇਹ ਵੱਡੀ ਆ ਥੋੜੀ ਜੀ, ਚਾਹੇ ਕੋਈ ਉੱਧਰ ਸਿੱਟ ਲਓ, ਚਾਹੇ ਤਾਂ ਕੋਈ ਉਹ ਪਰਲੇ ਸਿੱਟ ਰਿਹਾ ਬਾਈ। ਲੈ ਬਾਈ ਚੈੱਕ ਕਰਾ, ਦੇਖ ਲਈ ਬਈ, ਹੱਥ ਹੁੱਥ ਨਾ ਵੜਾ ਲਈ ਬਸ ਬਾਈ ਬਣ ਕੇ ਮੇਰੇ ਬਣ ਕੇ। ਸਭ ਤੋਂ ਪਹਿਲਾਂ ਸਿੱਟਣ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਚੀਜ਼ ਚੈੱਕ ਕਰਾਉਣਾ, ਜਿਹੜੀ ਤੁਸੀਂ ਜਦੋਂ ਜਾਓਗੇ ਤੁਸੀਂ ਚੈੱਕ ਕਰਿਓ ਆਪ, ਜਿੰਨੇ ਭਰਾ ਦੇਖ ਰਹੇ ਨੇ ਆਪ ਜਾ ਕੇ ਚੈੱਕ ਕਰਿਓ ਕੀ ਚੀਜ਼ ਕਹਿਣਾ ਤੁਹਾਨੂੰ ਮੈਂ। ਲਵੇ ਬਾਈ ਇੱਕ ਵਾਰੀ ਲੈ ਆਹ ਚੀਜ਼ ਚੈੱਕ ਕਰਿਆ ਕਰੋ ਜਦੋਂ ਵੀ ਤੁਸੀਂ ਕੁਝ ਵੀ ਆਪਦਾ ਮਟੀਰੀਅਲ ਲੈਂਦੇ ਹੋ। ਹੁਣ ਇਹਦੀ ਚੌੜਾਈ ਕਰੋ ਚੈੱਕ ਬਾਈ, ਇਹ ਚੀਜ਼ ਸਭ ਤੋਂ ਜ਼ਿਆਦਾ ਮੇਨ ਹੈ ਹਨਾ, ਦੇਖਿਆ ਜਾਵੇ ਜੇ ਇਹਦੇ ਵਿੱਚ।
ਬਿਲਕੁਲ ਜੀ ਬਿਲਕੁਲ।
ਮੈਂ ਕਹਿੰਦਾ ਬਈ ਆਹੀ ਚੀਜ਼ਾਂ ਨੇ। ਦੇਖੀ ਭਰਾ, ਮੈਨੂੰ ਲੱਗਦਾ ਖਿੰਡੂ ਯਾਰ ਇਹ ਹੈਂ।
ਐ ਕਿਵੇਂ ਖਿੰਡੂ?
ਲੈ ਕਹਿੰਦਾ ਬਾਈ, ਕਹਿੰਦਾ ਐਵੇਂ ਕਿਵੇਂ ਛੱਡ ਦੇ ਬਾਈ, ਪਿੱਛੇ ਰਹੀਂ ਥੋੜਾ ਜਿਹਾ ਬਸ। ਲੈ ਬਾਈ, ਐਡੀ ਵੱਡੀ ਟਾਇਲ ਆ ਬਾਈ, ਤੁਸੀਂ ਇਹ ਲਾ ਲਓ ਵੀ ਨਾਨ ਬ੍ਰੇਕੇਬਲ। ਸ਼ੁਰੂ ਚ ਬਾਈ ਨੇ ਕਹਤਾ, ਕਹਿੰਦਾ ਇਹ ਸਾਡੀ ਟਾਇਲ ਤੋੜ ਕੇ ਦਿਖਾਓ। ਇਹ ਵੀਰੇ ਆਪਣੇ ਬਾਥਰੂਮ ਦੀਆਂ ਕੰਪਲੀਟ ਹੋ ਗਈਆਂ।
ਹਾਂਜੀ, ਇੱਕ ਆਈਟਮ ਹੋਰ ਆ ਸਾਡੇ ਕੋਲ ਵੀ, ਜਿਹੜੇ ਅੱਜ ਕੱਲ੍ਹ ਛੱਤਾਂ ਦੇ ਵੀਰ ਭਰਾਵਾਂ ਨੇ ਲਾਣੀ ਹੈ, ਕਹਿੰਦਾ ਵੀ ਸਸਤੀ ਆਈਟਮ, ਉੱਥੇ ਕੋਈ ਵਜਨ ਵਗੈਰਾ ਚੜ੍ਹਨਾ ਨਹੀਂ ਹੁੰਦਾ ਮੈਟ ਦੇ ਵਿੱਚ।
ਹੂੰ ਹਾਂਜੀ, ਓਕੇ।
ਆਪਾਂ ਐਤਕੀ ਉਹ ਆਈਟਮ ਮੰਗਾਈ ਹੈ ਵੀ ਆਪਣਾ ਵੱਧ ਤੋਂ ਵੱਧ ਫਾਇਦਾ ਹੋ ਸਕੇ।
ਛੱਤਾਂ ਵਾਸਤੇ ਟਾਇਲ ਮੰਗਾਈ ਆ ਕੋਈ?
ਹਾਂਜੀ, ਮਤਲਬ ਜਿਨ੍ਹਾਂ ਨੇ ਪਿੱਛੇ ਓਪਨ ਏਰੀਆ 'ਚ ਛੱਤ ਤੇ ਜਾਂ ਓਪਨ ਟੌਪ ਫਲੋਰ ਤੇ ਟਾਇਲ ਲਾਉਣੀ ਹੈ, ਵੀ ਆਪਣਾ ਖਰਚਾ ਘੱਟ ਆਵੇ ਤੇ ਆਪਣੀ ਛੱਤ ਚੰਗੀ ਲੱਗੇ, ਸਾਫ਼ ਸੁਥਰੀ।
ਹਾਂ,
ਇਹ ਸਾਰੀ ਐਂ ਲਾ ਲਓ ਤੁਸੀਂ ਵੀਹ ਇੱਕੀ ਰੁਪਏ ਫੁੱਟ ਦੇ ਵਿੱਚ ਤੁਹਾਨੂੰ ਦੇ ਦਾਂਗੇ। ਮੈਟ ਟਾਇਲ ਹੈ ਸਪੈਸ਼ਲ ਛੱਤਾਂ ਵਾਸਤੇ, ਪ੍ਰੀਮੀਅਮ ਟਾਇਲ ਹੈ, ਕੁਝ ਨਹੀਂ ਹੁੰਦਾ ਇਹਨੂੰ, ਇਹਦੇ ਜਿੰਨੇ ਮਰਜ਼ੀ ਡਿਜ਼ਾਈਨਿੰਗ ਲੈ।
ਓਕੇ, ਠੀਕ ਹੈ ਜੀ। ਲੈ ਬਾਈ, ਬਾਈ ਕਹਿੰਦਾ ਛੱਤਾਂ ਤੇ ਵੀ ਤੁਸੀਂ ਆਹ ਟਾਈਲਾਂ ਲਗਾ ਸਕਦੇ ਹੋ ਬਾਈ। ਅਗਲੇ ਪਾਸੇ ਫਰਸ਼ ਤੇ, ਫਰਸ਼ ਦੇ ਉੱਤੇ ਲਓ ਬਾਈ ਤੁਸੀਂ ਆਹ ਲਾ ਸਕਦੇ ਹੋ ਬਾਈ, ਛੱਤਾਂ ਵਾਲੀਆਂ ਟਾਈਲਾਂ ਵੀ ਆ ਗਈਆਂ ਮਿੱਤਰੋ।
ਉੱਪਰਲੇ ਫਰਸ਼। ਹਾਂਜੀ ਹਾਂਜੀ, ਦੋ ਬਾਏ ਦੋ ਦਾ।
ਸਾਈਜ਼ ਦਾ ਦੋ ਬਾਏ ਦੋ ਦਾ ਰਹੂਗਾ ਨਾ ਵੀਰੇ?
ਹਾਂਜੀ,
ਰੇਟ ਪ੍ਰਾਈਸ ਇਹਦਾ ਕੀ ਸਟਾਰਟ ਰਹੂਗਾ ਵੀਰੇ?
ਇਹ ਵੀਹ ਰੁਪਏ ਫੁੱਟ ਤੋਂ ਸ਼ੁਰੂ ਹੋ ਜਾਂਦੀ।
ਵੀਹ ਰੁਪਏ ਫੁੱਟ ਤੋਂ ਸ਼ੁਰੂ ਹੋ ਜਾਂਦਾ ਬਾਈ ਹੋਰਾਂ ਕੋਲ।
ਹਾਂਜੀ, ਉਹੀ ਗੱਲ ਹੈ ਵੀ ਆਮ ਇੱਟਾਂ ਦੇ ਫਰਸ਼ ਨਾਲੋਂ ਵੀ ਸਸਤੀ ਪਏਗੀ।
ਸਸਤੀ ਪੈ ਗਈ, ਬਹੁਤ ਸਸਤੀ ਪੈ ਗਈ ਤਾਂ ਵੀਰੇ।
ਹਾਂਜੀ,
ਟਾਈਲਾਂ ਟੂਲਾਂ ਲਵਾਉਣ ਦੀ ਮਿੱਤਰੋ ਕੋਈ ਲੋੜ ਨਹੀਂ ਹੈਗੀ। ਤੇ ਇਹ ਵੀ ਆਪਣੀਆਂ ਵੀਰੇ ਬਾਥਰੂਮ ਹੀ ਆ ਗਈਆਂ ਨਾ, ਇਹ ਵੀ ਸੀਨਰੀ ਆ ਗਈਆਂ।
ਇਹ ਵੀ, ਹਾਂ, ਇਹ ਵੀ ਬਾਥਰੂਮ ਆ ਗਈ ਸੀਨਰੀ,
ਇਹ ਥੋੜਾ ਜਿਹਾ ਲੈਂਥ ਜ਼ਿਆਦਾ, ਚੌੜਾਈ ਥੋੜੀ ਜਿਹੀ ਘੱਟ ਹੈ।
ਛੋਟੇ ਸਾਈਜ਼ ਆ ਗਏ। ਹਾਂਜੀ ਹਾਂਜੀ,
ਇਸ ਤੋਂ ਵੱਡੀਆਂ ਹੋਰ ਆ ਗਈਆਂ। ਆਹ ਕਰੋ ਚੈੱਕ, ਇਹ ਵੀ ਵੀਰੇ ਬਾਥਰੂਮ ਟਾਈਲਸ ਆ ਗਈਆਂ ਆਪਾਂ ਸਾਰੀਆਂ ਨਾ।
ਬਿਲਕੁਲ ਜੀ ਬਿਲਕੁਲ।
ਲਓ ਬਈ ਆਹ ਕਰ ਲਓ ਚੈੱਕ ਜਿੰਨੇ ਭਰਾ ਦੇਖ ਰਹੇ ਨੇਗੇ। ਤੇ ਸਭ ਤੋਂ ਜਿਹੜੀ ਸਪੈਸ਼ਲ ਚੀਜ਼ ਆਪਾਂ ਤੁਸੀਂ ਘਰਾਂ ਦੇ ਵਿੱਚ ਕਹਿ ਦਿੰਦੇ ਕਿ ਯਾਰ ਕੋਈ ਸੀਨਰੀ ਸਾਨੂੰ ਦਵਾ ਦਿਓ, ਤਾਂ ਦੇਖੋ ਬਈ ਟਾਇਲ ਦੀ ਬਣੀ ਹੋਈ ਹੈ ਸਾਰੀ ਸਾਰੀ ਹਨਾ ਵੀਰੇ।
ਇਹ ਵੀਰੇ ਜੇ ਆਪਾਂ ਗੱਲ ਕਰੀਏ, ਬੰਦੇ ਨੇ ਕੋਈ ਨਾ ਕੋਈ ਸੀਨਰੀ, ਆਪਣੇ ਕੋਲ ਸੀਨਰੀਆਂ ਕਿੰਨੀਆਂ ਅਵੇਲੇਬਲ ਨੇ?
ਇਹ ਆਪਣੇ ਕੋਲ ਸੀਨਰੀਆਂ ਬਹੁਤ ਤਰ੍ਹਾਂ ਦੀਆਂ ਮਿਲ ਜਾਣਗੀਆਂ, ਹਲੇ ਥੋੜ੍ਹੀ ਲਗਾਉਣ ਦੀ ਸੀ, ਮੈਂ ਕਿਹਾ ਜਗ੍ਹਾ ਘੱਟ ਕਰਕੇ ਥੋੜ੍ਹੇ ਜਿਹੇ ਪੀਸ ਲੱਗੇ ਹੋਏ ਆ, ਡੈਮੋ ਪੀਸ ਨੇ।
ਹਾਂ, ਇਹ ਮਤਲਬ ਐਜ਼ ਅ ਡੈਮੋ ਪੀਸ ਨੇ, ਤੁਸੀਂ ਆਹ ਚੈੱਕ ਕਰ ਲਓ। ਤੇ ਇਹਦੇ ਉੱਤੇ ਬਾਈ ਆਹ ਇਹ ਪੱਥਰੀ ਹੈ ਵੀ।
ਇਹ ਇੰਪੋਰਟਡ ਆਈਟਮ ਹੈ ਜੀ।
ਓਕੇ ਬਾਈ, ਆਹ ਬੜੀ ਯਾਰ ਯੂਨੀਕ ਜੀ ਹੈ ਨਾ, ਬਿਲਕੁਲ ਡਿਫਰੈਂਟ ਜੀ ਆ ਬਾਈ, ਉੱਭਰਿਆ ਹੋਇਆ ਪਾਰਟ ਹੈ, ਜਿਵੇਂ ਆਪਾਂ ਥ੍ਰੀ ਡੀ ਪੇਂਟਿੰਗ ਕਹਿੰਦੇ ਨੇ, ਉਹ ਚੀਜ਼ ਹੈਗੀ।
ਬਿਲਕੁਲ ਬਿਲਕੁਲ ਬਿਲਕੁਲ।
ਲਓ ਜੀ, ਸੀਨਰੀ ਵੀ ਮਿਲ ਜਾਣਗੇ। ਇਹਦਾ ਪੂਰਾ ਦਾ ਪੂਰਾ ਫਿਰ ਬਾਕਸ ਦੀ ਰੇਟ ਹੋਊਗਾ ਇਹਦਾ।
ਬਾਕਸ ਦਾ, ਹਾਂਜੀ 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 ਹਾਂਜੀ।
ਓਕੇ ਓਕੇ
ਬਾਕੀ ਜੀ ਸੋ ਤੁਹਾਨੂੰ ਅਸੀਂ ਤੁਹਾਡੇ ਥਰੂ ਪਹਿਲਾਂ ਬਹੁਤ ਅਸੀਂ ਲੋਕਾਂ ਤੱਕ ਪਹੁੰਚੇ ਹਾਂ, ਤਾਂਹੀਓ ਤੁਹਾਨੂੰ ਦੁਬਾਰੇ ਯਾਦ ਕੀਤਾ ਜੀ, ਅਸੀਂ ਦੁਬਾਰੇ ਪਹੁੰਚੇ ਲੋਕਾਂ ਤੱਕ।
ਹੂੰ ਤਾਂ ਹੀ ਦੂਸਰੀ ਵਾਰ ਆਏ ਆ ਆਪਾਂ, ਇਹਨਾਂ ਦੀ ਹੀ ਵੀਡੀਓ ਕਰੀ ਸੀ। ਬਹੁਤ ਭਰਾ ਮੈਨੂੰ, ਤੁਸੀਂ ਕਮੈਂਟ ਵੀ ਚੈੱਕ ਕਰ ਲਿਓ, ਮਤਲਬ ਤਾਂ ਪੰਜ ਛੇ ਮਹੀਨੇ ਪਹਿਲਾਂ ਵੀਡੀਓ ਬਣਾਈ ਸੀ ਆਪਾਂ ਹਨਾ।
ਬਿਲਕੁਲ ਜੀ ਬਿਲਕੁਲ।
ਤੇ
ਬਾਕੀ ਵੀਰ ਭਾਈ ਜਿਨ੍ਹਾਂ ਕੋਲ ਚੀਜ਼ ਪਹੁੰਚੀ ਉਹ ਵੀ ਜ਼ਰੂਰ ਦੱਸਣ ਵੀ ਚੀਜ਼ ਸਹੀ ਪਹੁੰਚੀ ਹੈ ਸਾਡੇ ਕੋਲ।
ਉਹ ਵੀ ਹਾਂ, ਕਮੈਂਟ ਕਰਕੇ ਜਰੂਰ ਦੱਸੋ ਜਿਨ੍ਹਾਂ ਨੇ ਇਹਨਾਂ ਦੀ ਪਹਿਲਣ ਲਈ ਵੀਡੀਓ ਦੇਖੀ ਸੀਗੀ, ਮਟੀਰੀਅਲ ਵਾਈਜ਼, ਰੇਟ ਵਾਈਜ਼ ਤੇ ਇਹਨਾਂ ਦਾ ਕਿਵੇਂ ਲੱਗਿਆ ਡੀਲਿੰਗ ਦਾ, ਸਾਰਾ ਕੁਝ ਦੱਸਿਓ ਕਮੈਂਟ ਕਰਕੇ, ਤਾਂ ਜੋ ਆਪਣੇ ਚਾਰ ਭਰਾਵਾਂ ਨੂੰ ਹੋਰ ਨੂੰ ਵੀ ਪਤਾ ਲੱਗ ਜੂਗਾ ਕਿ ਅਸਲ ਦੇ ਵਿੱਚ ਹਾਂ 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 ਜੋ ਵੀ ਕੁਝ ਹੈ, ਮਤਲਬ ਨੈਗੇਟਿਵ ਵਾਲੇ ਨੈਗੇਟਿਵ ਬੋਲਦੇ ਹੋ, ਪੋਜ਼ਿਟਿਵ ਵਾਲੇ ਪੋਜ਼ਿਟਿਵ, ਕੋਈ ਚੱਕਰ ਨਹੀਂ।
ਬਿਲਕੁਲ ਜੀ ਬਿਲਕੁਲ, ਜਮਾਂ ਸਹੀ ਚੀਜ਼ ਦੱਸਿਓ, ਅਸੀਂ ਐ ਨਹੀਂ ਕਹਿੰਦੇ ਵੀ ਸਾਡੇ ਬਾਰੇ ਜਿਵੇਂ ਮਰਜ਼ੀ। ਹਾਂਜੀ
ਇਸ ਤੋਂ ਇਲਾਵਾ ਵੀ ਆਪਣੇ ਕਿਸੇ ਭਰਾ ਨਾਲ ਵੀ ਲੈਣੇ ਹੋਣ, ਇਹ ਵੀ ਆਪਾਂ ਦੇ ਦਾਂਗੇ ਹੋਲਸੇਲ 'ਚ ਹਨਾ।
ਬਿਲਕੁਲ ਜੀ ਬਿਲਕੁਲ। ਸੈਂਟਰੀ ਦਾ ਸਮਾਨ ਵੀ ਸਾਰਾ ਮਿਲ ਜੂ।
ਲਓ ਜੀ, ਆਹ ਕੁਝ ਵੀ ਲੈਣਾ ਹੋਵੇ, ਸਿੰਕ ਲੈਣਾ ਹੋਵੇ, ਸ਼ੀਟਾਂ ਲੈਣਾ, ਕੁਝ ਵੀ, ਐਵਰੀਥਿੰਗ ਇਹ ਵੀ। ਅੱਛਾ ਵੀਰੇ, ਉਹ ਪੌੜੀ ਤਿਆਰ ਕਰੀ ਡੈਮੋ ਦੀ ਹਨਾ।
ਹਾਂਜੀ ਹਾਂਜੀ। ਇਹ ਅੱਜ ਕੱਲ੍ਹ ਟਾਇਲ ਦੀ ਪੌੜੀ ਚੱਲੀ ਹੈ ਜੀ, ਬਣੀ ਬਣਾਈ ਵੀ, ਮਤਲਬ ਕਿ ਕੋਈ ਮਿਸਤਰੀ ਦੀ ਕਟਿੰਗ ਨਹੀਂ, ਕੋਈ ਮਿਸਤਰੀ ਦੀ ਲੇਬਰ ਨਹੀਂ।
ਲੈ ਬਾਈ, ਓਕੇ, ਸਭ ਤੋਂ ਵੱਡੀ ਗੱਲ ਹੈ ਵੀਰੇ, ਇਹਨੇ ਕੱਟ ਕੇ ਲਾਉਂਦੇ ਨੇਗੇ, ਅਗਲਾ ਕੱਟਿਆ ਕਟਾਇਆ ਸੈੱਟ।
ਹਾਂਜੀ ਹਾਂਜੀ। ਇਹ ਕੱਟਿਆ ਕਟਾਇਆ ਸੈੱਟ ਆਉਂਦਾ,
ਅੱਛਾ, ਇਹਦੇ ਵਿੱਚ ਜਿਹੜੀ ਚੌੜਾਈ ਵਗੈਰਾ ਹੈਗੀ ਉਹ ਅਲੱਗ-ਅਲੱਗ, ਇਹਦਾ ਸਟੈਂਡਰਡ ਸਾਈਜ਼ ਹੈ ਨਾ।
ਸੇਮ ਹੁੰਦੀ ਹੈ ਫੁੱਟ ਬਾਈ ਚਾਰ ਫੁੱਟ। ਹਾਂਜੀ ਹਾਂਜੀ। ਆਮ ਤਿੰਨ ਸਾਢੇ ਤਿੰਨ ਫੁੱਟ ਦੀ ਹੁੰਦੀ ਹੈ ਪੌੜੀ।
ਇਹਦੇ ਵਿੱਚ ਇੱਕ ਚੀਜ਼ ਚੈੱਕ ਕਰੋ, ਪਹਿਲਾਂ ਮੈਂ ਜਦੋਂ ਹੱਥ ਮਾਰਿਆ ਬਾਈ, ਮੈਨੂੰ ਲੱਗਾ ਸ਼ਾਇਦ ਉਹ ਸਿੱਧੀ ਹੋਊਗੀ ਵੀ ਕੱਟਣੀ ਪਊਗੀ, ਆਹ ਵੀ ਗੋਲਾ ਬਣਾਇਆ।
ਨਹੀਂ ਨਹੀਂ, ਗੋਲਾ ਬਣਿਆ ਹੋਇਆ ਜੀ।
ਲੈ ਵੀ ਇੱਕ ਵਾਰੀ ਆਹ ਚੀਜ਼ ਚੈੱਕ ਕਰੋ, ਇਹ ਚੀਜ਼ਾਂ ਮੇਨ ਨੇ ਬਾਈ। ਇਹਦਾ ਵੀਰੇ ਕੀ ਰੇਟ ਪ੍ਰਾਈਸ ਸਟਾਰਟਿੰਗ ਹੀ ਰਹਿ ਜਾਂਦਾ ਇਹਦਾ?
ਇਹ ਪੰਜ ਸੌ ਰੁਪਏ ਸਟੈਪ ਤੋਂ ਸ਼ੁਰੂ ਹੋ ਜਾਂਦਾ ਜੀ।
ਓਕੇ, ਇੱਕ ਸਟੈਪ ਪੰਜ ਸੌ ਦਾ, ਆਹ ਸਾਹਮਣੇ ਤੇ ਆਹ ਸਾਹਮਣੇ ਦਾ।
ਪੰਜ ਸੌ। ਹਾਂਜੀ ਹਾਂਜੀ ਹਾਂਜੀ। ਇਹ ਫੁੱਲ ਬੋਡੀ ਦੇ ਵਿੱਚ ਹੈਗਾ, ਕੋਈ ਮਾੜਾ ਮਟੀਰੀਅਲ ਨਹੀਂ, ਚੰਗੀ ਚੀਜ਼ ਹੈ।
ਵਧੀਆ ਹੈ ਨਾ, ਹੈਵੀ ਕੁਆਲਿਟੀ ਦਾ। ਬਾਕੀ ਜੇ ਕਲਰ ਲਈ ਕਲਰ ਕਿੰਨੇ ਕੁ ਅਵੇਲੇਬਲ?
ਇਹ ਚਾਰ ਕਲਰ ਮਿਲ ਜਾਣਗੇ ਜੀ ਆਪਣੇ ਨੂੰ।
ਚਾਰ ਕਰ ਪ੍ਰੈਜ਼ੈਂਟ ਦੇ ਵਿੱਚ ਆਪਣੇ ਕੋਲ ਅਵੇਲੇਬਲ ਆ।
ਹਾਂਜੀ, ਪ੍ਰੈਜੈਂਟ ਦੇ ਵਿੱਚ ਬਿਲਕੁਲ।
ਤੁਸੀਂ ਆਹ ਚੈੱਕ ਕਰੋ, ਇਹ ਚੀਜ਼ਾਂ ਆਈਆਂ ਮਿੱਤਰੋ ਨਵੀਆਂ। ਬਾਕੀ ਹੋਰ ਬਹੁਤ ਸਾਰਾ ਮਟੀਰੀਅਲ ਨਵਾਂ ਆਈ ਜਾਂਦਾ ਜਾਈ ਜਾਂਦਾ।
ਕਹਿਣ ਦਾ ਭਾਵ ਵੀ ਫਲੋਰਿੰਗ ਦੇ ਰਿਲੇਟਡ ਕੋਈ ਵੀ ਆਈਟਮ ਹੈ, ਟਾਇਲ ਦੇ ਰਿਲੇਟਡ, ਹਰ ਇੱਕ ਸਾਡੇ ਕੋਲ ਮਿਲ ਜੂਗੀ।
ਹੂੰ ਹੂੰ ਆ ਮਿਲ ਜੂਗੇ ਹਨਾ। ਲਓ ਜੀ ਭਰਾ ਦਾ ਬਾਕੀ ਨਾ ਸਕਰੀਨ ਤੇ ਐਡਰੈਸ ਤੇ ਕੰਟੈਕਟ ਨੰਬਰ ਦੋਨੋਂ ਚੱਲ ਰਹੇ ਨੇ। ਕਿਸੇ ਤਰ੍ਹਾਂ ਦੀ ਹੋਰ ਵੀ ਤੁਹਾਡੇ ਮਾਈਂਡ ਦੇ ਵਿੱਚ, ਆਪਣੇ ਮਾਈਂਡ 'ਚ ਨਹੀਂ ਰਹਿੰਦੀ, ਕਿਉਂਕਿ ਬਹੁਤ ਸਾਰੀ ਚੀਜ਼ਾਂ ਨੇ ਵੀਰੇ, ਟਾਇਲ ਦੇ ਵਿੱਚ ਗੱਲ ਕਰੀ ਜਾਂ ਮਾਰਬਲ 'ਚ ਗੱਲ ਕਰੀਏ, ਤਾਂ ਭਰਾ ਉਹਨਾਂ ਸੇਮ ਨੰਬਰ ਤੇ ਕਰ ਲਓ ਜੀ ਕੰਟੈਕਟ, ਤੇ ਬਾਕੀ ਸਕਰੀਨ ਤੇ ਚੱਲ ਰਹੀ ਐਡਰੈਸ।
ਬਿਲਕੁਲ ਬਿਲਕੁਲ।
ਵੀਰੇ ਸਵੇਰੇ ਕਿੰਨੇ ਵਜੇ ਆ ਜਾਂਦੇ ਆਪਾਂ ਉਰੇ?
ਸਵੇਰੇ ਵੀਰੇ ਸਾਢੇ ਅੱਠ,
ਸਾਢੇ ਅੱਠ ਵਜੇ ਆਉਂਦੇ, ਸ਼ਾਮ ਨੂੰ ਸੱਤ ਵਜੇ ਤੱਕ।
ਸੱਤ। ਬਿਲਕੁਲ ਜੀ।
ਆਪਣੇ ਜਿਹੜੇ ਭਰਾ ਕਈ ਵਾਰ ਕਹਿੰਦੇ ਨੇ ਕਿ ਬਈ ਅਸੀਂ ਤੁਹਾਡਾ ਔਨਲਾਈਨ ਦੇਖ ਲਾਂਗੇ ਕੈਟਾਲੌਗ ਜਾਂ ਵਿਜ਼ਿਟ ਕਰਕੇ, ਵੀਡੀਓ ਕਾਲ ਕਰਕੇ, ਵੀ ਜੇ ਸਾਤੋਂ ਨਹੀਂ ਆ ਜਾਂਦਾ ਤਾਂ ਕੁਰੀਅਰ ਦੀ ਫੈਸਿਲਿਟੀ
ਹਾਂਜੀ ਬਿਲਕੁਲ ਜੀ, ਟਰਾਂਸਪੋਰਟੇਸ਼ਨ ਮਿਲ ਜੂਗੀ।
ਮਿਲ ਜੂਗੀ ਨਾ, ਬਸ ਚਾਰਜਸ ਉਹਨਾਂ ਦੇ ਹੋਣਗੇ ਹਨਾ।
ਬਿਲਕੁਲ ਜੀ ਬਿਲਕੁਲ। ਹਾਂਜੀ ਹਾਂਜੀ।
ਠੀਕ ਹੈ, ਬਾਕੀ ਦਿੱਤੇ ਨੰਬਰ ਤੇ ਕਰ ਲਓ ਜੀ ਕੰਟੈਕਟ, ਬਾਕੀ ਐਡਰੈਸ ਚੱਲ ਰਹੀ, ਵਿਜ਼ਿਟ ਕਰ ਲਿਓ।